ਹਾਲੇਲੂਇਆ। ਖੁਦਾ ਦਾ ਧੰਨਵਾਦ, ਖੁਦਾ ਦਾ ਸ਼ੁਕਰ, ਖੁਦਾ ਦੀ ਵਡਿਆਈ ਹੋਵੇ, ਖੁਦਾ ਦੀ ਮਹਿਮਾ ਹੋਵੇ, ਖੁਦਾ ਦੇ ਨਾਮ ਨੂੰ ਜਲਾਲ ਮਿਲੇ, ਜੋ ਖੁਦਾ ਨੇ ਆਪਣੀ ਹਜ਼ੂਰੀ ਦੇ ਵਿੱਚ ਸਾਨੂੰ ਇਕੱਠਿਆ ਕੀਤਾ ਕਿ ਅਸੀਂ ਖੁਦਾ ਦੀ ਮਹਿਮਾ ਕਰ ਸਕੀਏ। ਅੱਜ ਦਾ ਵਚਨ ਆਪਾਂ ਦੇਖਾਂਗੇ, ਜੋ ਕਿ ਖੁਦਾ ਦਾ ਅੱਜ ਦਾ ਵਿਸ਼ਾ ਹੈ ਕਿ ਹੈਕਲ ਨੂੰ ਕੀ ਆ, ਪਾਕ ਸਾਫ਼ ਕਰਨਾ। ਅੱਜ ਦਾ ਵਿਸ਼ਾ ਇਹ ਹੈ ਕਿ ਆਪਾਂ ਹੈਕਲ ਨੂੰ ਕੀ ਆ, ਪਾਕ ਸਾਫ਼ ਕਰਨਾ ਆ, ਉਹ ਵੀ ਖੁਦਾ ਦੇ ਵਚਨ ਦੇ ਦੁਆਰਾ, ਖੁਦਾ ਦੇ ਸ਼ਬਦ ਦੇ ਦੁਆਰਾ ਆਪਣੇ ਜੀਵਨ ਨੂੰ ਕੀ ਆ, ਪਾਕ ਸਾਫ਼ ਕਰਨਾ। ਆਪਾਂ ਵਚਨ ਦੇ ਵਿੱਚ ਜਾਵਾਂਗੇ, ਜੋ ਕਿ ਉਤਪਤ ਉਹਦਾ 6 ਨੰਬਰ ਚੈਪਟਰ, ਉਹਦੀ 5 ਨੰਬਰ ਪੰਕਤੀ ਦੇ ਵਿੱਚ ਇਸ ਤਰ੍ਹਾਂ ਲਿਖਿਆ, ਜੋ ਕਿ 7 ਨੰਬਰ ਪੇਜ ਦੇ ਉੱਤੇ ਆ, ਜੋ ਪਵਿੱਤਰ ਸ਼ਾਸਤਰ ਦੇ ਵਿੱਚ ਲਿਖਿਆ। ਫਿਰ ਯਹੋਵਾ ਨੇ ਵੇਖਿਆ ਕਿ ਆਦਮੀ ਦੀ ਬੁਰਿਆਈ ਧਰਤੀ ਉੱਤੇ ਵੱਧ ਗਈ ਔਰ ਉਸ ਦੇ ਮਨ ਦੇ ਵਿਚਾਰਾਂ ਦੀ ਹਰ ਇੱਕ ਭਾਵਨਾ ਸਾਰਾ ਦਿਨ ਬੁਰੀ ਹੀ ਰਹਿੰਦੀ ਹੈ। ਖੁਦਾ ਦੇ ਵਚਨ ਦੇ ਵਿੱਚ ਪੜ੍ਹਿਆ ਕਿ ਉਤਪਤ ਦੇ ਵਿੱਚ ਬਿਆਨ ਕੀਤਾ ਗਿਆ, ਖੁਦਾ ਦਾ ਪਵਿੱਤਰ ਸ਼ਾਸਤਰ ਵਿੱਚ ਵਚਨ ਲਿਖਿਆ ਕਿ ਪ੍ਰਭੂ ਨੇ ਜਦੋਂ ਵੇਖਿਆ ਨਾ, ਕਹਿੰਦਾ ਕਿ ਜਦੋਂ ਪਾਪ ਇਸ ਧਰਤੀ ਉੱਤੇ ਆ ਗਿਆ ਤਾਂ ਪਰਮੇਸ਼ਰ ਦਾ ਵਚਨ ਬਿਆਨ ਕਰਦਾ, ਕਹਿੰਦਾ ਕਿ ਜਿਹੜੀ ਆਦਮੀ ਦੀ ਬੁਰਿਆਈ ਹੈ ਨਾ, ਇਹ ਧਰਤੀ ਉੱਤੇ ਦਿਨ ਪ੍ਰਤੀ ਦਿਨ ਬਹੁਤ ਜ਼ਿਆਦਾ ਕੀ ਆ, ਵੱਧ ਗਈ ਆ। ਕਹਿੰਦਾ ਉਹਦੇ ਮਨ ਦੇ ਜਿਹੜੇ ਹਰ ਇੱਕ ਵਿਚਾਰ ਜਿਹੜੇ ਕਿ ਗਲਤ ਆ, ਹਰ ਇੱਕ ਮਨ ਦੇ ਵਿਚਾਰ ਜਿਹੜੇ ਕੀ ਆ, ਕਹਿੰਦਾ ਕਿ ਉਹਦੀ ਹਰ ਵੇਲੇ ਬੁਰੇ ਰਹਿੰਦੇ ਆ ਵਿਅਕਤੀ ਦੇ। ਅੱਗੇ ਵਚਨ ਬਿਆਨ ਕਰਦਾ, ਤਾਂ ਯਹੋਵਾ ਨੂੰ ਆਦਮੀ ਦੇ ਧਰਤੀ ਉੱਤੇ ਬਣਾਉਣ ਤੋਂ ਰੰਜ ਹੋਇਆ ਅਤੇ ਉਹ ਮਨ ਵਿੱਚ ਦੁਖੀ ਹੋਇਆ। ਵਚਨ 'ਚ ਪੜ੍ਹਿਆ ਕਿ ਜਿਹੜਾ ਪਰਮੇਸ਼ਰ ਹੈ ਨਾ, ਜਦੋਂ ਆਦਮੀ ਨੂੰ ਪਰਮੇਸ਼ਰ ਨੇ ਰਚਿਆ ਤਾਂ ਪਰਮੇਸ਼ਰ ਕਹਿੰਦਾ ਮੈਂ ਆਦਮੀ ਨੂੰ ਕੀ ਆ, ਬਣਾਉਣ ਤੋਂ ਰੰਜ ਹੋਇਆ। ਉਹ ਦੁਖੀ ਹੋ ਗਿਆ ਕਿ ਉਹ ਪਰੇਸ਼ਾਨ ਹੋ ਗਿਆ, ਸੱਚਮੁੱਚ ਦੁਖੀ ਹੋ ਗਿਆ। ਉਹ ਨਹੀਂ ਚਾਹੁੰਦਾ ਕਿ ਮੈਂ ਕਾਹਨੂੰ ਆਦਮ ਨੂੰ ਬਣਾਤਾ ਆ, ਮੈਂ ਕਿਉਂ ਆਦਮੀ ਨੂੰ ਬਣਾਤਾ, ਕਿਉਂਕਿ ਇਸ ਕਰਕੇ ਦੁਖੀ ਹੋਇਆ ਕਿਉਂਕਿ ਆਦਮੀ ਦੀ ਜਿਹੜੀ ਕਿ ਭਾਵਨਾ ਆ, ਹਰ ਦਿਨ ਕੀ ਵਚਨ ਬਿਆਨ ਕਰਦਾ, ਬੁਰੀ ਰਹਿੰਦੀ ਆ। ਅੱਜ ਵੀ ਹਰ ਇੱਕ ਵਿਅਕਤੀ ਦੀ ਜਿਹੜੀ ਭਾਵਨਾ ਆ, ਉਹਦੇ ਮਨ ਦੀ ਭਾਵਨਾ ਆ, ਉਹਦੇ ਵਿਚਾਰ ਆ ਕਿ ਹਰ ਵੇਲੇ ਕੀ ਆ, ਬੁਰੇ ਰਹਿੰਦੇ ਆ, ਤੇ ਇਸ ਕਰਕੇ ਪਰਮੇਸ਼ਰ ਉਹ ਚੀਜ਼ ਤੋਂ ਪ੍ਰਸੰਨ ਨਹੀਂ ਹੁੰਦਾ, ਕਿਉਂਕਿ ਉਹ ਕਹਿੰਦਾ ਧਰਤੀ ਉੱਤੇ ਜਿੰਨੇ ਵੀ ਮਨੁੱਖ ਆ, ਉਹਨਾਂ ਦੀ ਜਿਹੜੀ ਭਾਵਨਾ ਆ ਸਾਰਾ ਦਿਨ ਬੁਰੀ ਆ। ਉਹਦੇ ਮਨ ਦੇ ਜਿਹੜੇ ਵਿਚਾਰ ਹੋ ਗਏ ਆ, ਉਹ ਖਿਆਲ ਹੋ ਗਏ ਆ, ਉਹ ਕੀ ਆ, ਬੁਰੇ ਹੋ ਗਏ ਆ। ਗਲਤ ਜਿਹੜੇ ਕਿ ਗੱਲਾਂ ਉਹਦੇ ਜੀਵਨ ਦੇ ਵਿੱਚ ਆ ਗਈਆਂ, ਤੇ ਜਿਹਦੇ ਕਰਕੇ ਪਰਮੇਸ਼ਰ ਕੀ ਆ, ਨਾਰਾਜ਼ ਹੋ ਗਿਆ ਅੱਜ ਆਦਮੀ ਦੇ ਉੱਤੇ, ਕਿ ਉਹ ਕੀ ਆ, ਉਦਾਸ ਹੋ ਗਿਆ ਕਿ ਮੈਂ ਆਦਮੀ ਨੂੰ ਬਣਾਇਆ ਹੀ ਕਿਉਂ ਆ, ਕਿਉਂਕਿ ਉਹ ਕੀ ਆ, ਮਨ ਦੇ ਵਿਚਾਰ ਉਹਦੇ ਗਲਤ ਹੋ ਚੁੱਕੇ ਆ। ਆਪਾਂ ਅੱਗੇ ਵਚਨ 'ਚ ਦੇਖਾਂਗੇ, ਜੋ ਕਿ ਦੂਜਾ ਸੈਮੂਅਲ ਉਹਦੇ 7 ਨੰਬਰ ਚੈਪਟਰ, ਉਹਦੀ 1 ਨੰਬਰ ਪੰਕਤੀ ਦੇ ਵਿੱਚ ਆਪਾਂ ਪੜ੍ਹਾਂਗੇ। ਇੱਥੇ ਲਿਖਿਆ, ਅਜਿਹਾ ਹੋਇਆ ਜਿਸ ਵੇਲੇ ਪਾਤਸ਼ਾਹ ਘਰ ਵਿੱਚ ਬੈਠਾ ਸੀ ਅਤੇ ਯਹੋਵਾ ਨੇ ਉਸ ਦੇ ਚਫੇਰੇ ਦੇ ਵੈਰੀਆਂ ਤੋਂ ਉਹਨੂੰ ਸੁੱਖ ਦਿੱਤਾ, ਤਦ ਪਾਤਸ਼ਾਹ ਨੇ ਨਥਾਨ ਨਬੀ ਨੂੰ ਆਖਿਆ, ਵੇਖ ਜੋ ਮੈਂ ਦਿਆਰ ਦੀਆਂ ਲੱਕੜੀਆਂ ਦੇ ਮਹਿਲ ਵਿੱਚ ਰਹਿੰਦਾ ਹਾਂ, ਪਰ ਪਰਮੇਸ਼ਵਰ ਦਾ ਸੰਦੂਕ ਪਰਦਿਆਂ ਦੇ ਵਿਚਕਾਰ ਰਹਿੰਦਾ ਹੈ। ਤਦ ਨਥਾਨ ਨੇ ਪਾਤਸ਼ਾਹ ਨੂੰ ਆਖਿਆ, ਜਾ, ਜੋ ਕੁਝ ਤੇਰੇ ਮਨ ਵਿੱਚ ਹੈ ਸਭ ਕਰ, ਕਿਉਂ ਜੋ ਯਹੋਵਾ ਤੇਰੇ ਨਾਲ ਹੈ। ਆਪਾਂ ਅੱਜ ਵਚਨ ਦੇ ਵਿੱਚ ਸਿੱਖ ਰਹੇ ਕਿ ਹੈਕਲ ਨੂੰ ਕੀ ਕਰਨਾ ਹੈ, ਪਾਕ ਸਾਫ਼ ਕਰਨਾ ਹੈ।
ਇਹ ਜਿਹੜੀ ਇੱਥੇ ਹੈਕਲ ਦੀ ਗੱਲ ਹੋ ਰਹੀ ਆ, ਕਿ ਜਿਹੜੀ ਆਪਾਂ ਹੁਣ ਹੈਕਲ ਬਾਰੇ ਇਹ 'ਚ ਪੜ੍ਹ ਰਹੇ ਆ, ਇਹ ਹੈਕਲ ਜਿਹੜੀ ਆਪਾਂ ਪੜ੍ਹਦੇ ਪਏ ਆ ਕਿ ਜੋ ਕੀ ਆ ਦਾਊਦ ਇਹ ਵਚਨ ਵਿੱਚ ਜ਼ਿਕਰ ਕਰਦਾ, ਉਹ ਹੈਕਲ ਇਹ ਗੱਲ ਕਰਦਾ, ਕਹਿੰਦਾ ਕਿ ਮੈਂ ਤਾਂ ਦਿਆਰ ਦੇ ਘਰ ਵਿੱਚ ਜਿਹੜਾ ਕੀ ਆ ਲੱਕੜੀਆਂ ਦੇ ਮਹਿਲ ਵਿੱਚ ਰਹਿੰਦਾ, ਪਰ ਜਿਹੜਾ ਕਹਿੰਦਾ ਕੀ ਆ ਪਰਮੇਸ਼ਵਰ ਦਾ ਘਰ ਨਹੀਂ ਆ। ਕਹਿੰਦਾ ਕੋਈ ਉਹਦੇ ਮਨ ਵਿੱਚ ਦਾਊਦ ਦੇ ਵਿਚਾਰ ਆਇਆ ਕਿ ਪਰਮੇਸ਼ਵਰ ਦਾ ਘਰ ਕਿਉਂ ਨਾ ਹੋਵੇ, ਪਰਮੇਸ਼ਵਰ ਦਾ ਵੀ ਘਰ ਹੋਣਾ ਚਾਹੀਦਾ ਹੈ। ਅੱਜ ਆਪਾਂ ਵੀ ਵੱਡੇ ਵੱਡੇ ਦੇਖਿਆ ਜਾਵੇ ਜਿਹੜੇ ਕੀ ਆ ਚਰਚ ਬਣਦੇ ਆ, ਮੰਦਿਰ ਬਣਦੇ ਆ, ਗੁਰਦੁਆਰੇ ਬਣਦੇ ਆ, ਸੱਚਮੁੱਚ ਮਸਜਿਦ ਬਣਦੇ ਆ, ਕਿ ਆਪਾਂ ਕੀ ਆ ਲੱਖਾਂ ਕਰੋੜਾਂ ਰੁਪਈਏ ਇਹਨਾਂ ਚੀਜ਼ਾਂ ਦੇ ਉੱਤੇ ਕੀ ਕਰਦੇ ਕਿ ਆਪਾਂ ਕਹਿੰਦੇ ਉਹਨਾਂ ਦੇ ਉੱਤੇ ਕੀ ਆ ਰੱਬ ਵੱਸਦਾ, ਕਿ ਆਪਾਂ ਕਹਿੰਦੇ ਕਿ ਸੱਚਮੁੱਚ ਰੱਬ ਕੀ ਆ ਉਸ ਜਗ੍ਹਾ ਦੇ ਉੱਤੇ ਵੱਸਦਾ ਆ, ਤਾਂ ਜਦ ਕਿ ਪਰਮੇਸ਼ਵਰ ਕੀ ਆ ਹੈਕਲ ਦੇ ਵਿੱਚ ਵੱਸਦਾ। ਅੱਜ ਅਸੀਂ ਕੀ ਆ ਉਸ ਜਗ੍ਹਾ ਨੂੰ, ਉਸ ਪਵਿੱਤਰ ਜਗ੍ਹਾ ਨੂੰ ਆਪਾਂ ਕੀ ਆ ਹੈਕਲ ਦਾ ਦਰਜਾ ਦਿੱਤਾ ਹੋਇਆ ਹੈ, ਕਿ ਆਪਾਂ ਕੀ ਉਸ ਸਥਾਨ ਨੂੰ ਹੈਕਲ ਦਾ ਦਰਜਾ ਦਿੱਤਾ ਕਿ ਰੱਬ ਇਸ ਜਗ੍ਹਾ ਦੇ ਉੱਤੇ ਕੀ ਆ ਵੱਸਦਾ ਪਿਆ ਹੈ। ਬਲਕਿ ਕੀ ਜਦ ਕਿ ਉਹ ਇੱਟਾਂ ਰੋੜਿਆਂ ਦੇ ਬਣਾਏ ਹੋਏ ਕੀ ਆ ਘਰ ਆ, ਮੰਦਰ ਗਏ ਆ, ਪਰ ਸੱਚਮੁੱਚ ਆਪਣਾ ਜਿਹੜਾ ਕੀ ਵਿਸ਼ਵਾਸ ਆਪਣਾ ਇਹੀ ਆ ਕਿ ਉਸ ਸਥਾਨਾਂ ਦੇ ਉੱਤੇ ਕੀ ਆ ਰੱਬ ਵਸਦਾ ਹੈ। ਪਰ ਇੱਦਾਂ ਬਿਲਕੁਲ ਵੀ ਨਹੀਂ ਆ, ਚਾਹੇ ਉਹ ਮਸਜਿਦ ਆ, ਚਾਹੇ ਉਹ ਚਰਚ ਆ, ਚਾਹੇ ਉਹ ਗੁਰਦੁਆਰਾ, ਚਾਹੇ ਉਹ ਮੰਦਰ ਆ, ਉਹ ਕਿਸੇ ਹੱਥਾਂ ਦੇ ਬਣਾਏ ਹੋਏ ਬਿਜਲੀ ਸੀਮੈਂਟ ਹਰ ਇੱਕ ਨਾ ਘਰ ਦੇ ਵਿੱਚ ਨਹੀਂ ਵੱਸਦਾ, ਬਲਕਿ ਉਹ ਕੀ ਆ ਹੈਕਲ ਦੇ ਵਿੱਚ ਵੱਸਦਾ ਹੈ। ਇਹ ਹੈਕਲ ਹੈ ਕੀ ਇਹ ਚੀਜ਼ ਆ ਕਿ ਆਪਾਂ ਅੱਜ ਵਚਨ ਵਿੱਚ ਦੇਖਾਂਗੇ। ਦਾਊਦ ਨੇ ਵੀ ਇੱਥੇ ਵਚਨ ਬਿਆਨ ਕਰਦਾ ਸੋਚਿਆ, ਉਹ ਨਥਾਨ ਨਬੀ ਦੇ ਨਾਲ ਗੱਲ ਕਰਦਾ, ਕਹਿੰਦਾ ਕਿ ਨਥਾਨ ਨਬੀ ਨੂੰ ਕਹਿੰਦਾ ਕਿ ਮੈਂ ਉਹਦੇ ਜੋ ਮਨ ਵਿੱਚ ਆਇਆ ਕਿ ਮੈਂ ਪਰਮੇਸ਼ਰ ਦੇ ਘਰ ਬਣਾਉਣਾ ਚਾਹੁੰਦਾ, ਤਾਂ ਨਥਾਨ ਨਬੀ ਨੇ ਕਹਿਤਾ ਜੋ ਤੇਰਾ ਦਿਲ ਕਰਦਾ ਤੂੰ ਕੀ ਆ ਕਰ। ਅੱਜ ਅੱਗੇ ਵਚਨ 'ਚ ਦੇਖਾਂਗੇ, ਉਸੇ ਰਾਤ ਅਜਿਹਾ ਹੋਇਆ ਜੋ ਯਹੋਵਾ ਦਾ ਵਚਨ ਨਥਾਨ ਨੂੰ ਆਇਆ ਕਿ ਜਾ ਕੇ ਮੇਰੇ ਦਾਸ ਦਾਊਦ ਨੂੰ ਆਖ, ਯਹੋਵਾ ਇਉਂ ਫਰਮਾਉਂਦਾ ਹੈ, ਭਲਾ ਤੂੰ ਮੇਰੇ ਰਹਿਣ ਲਈ ਇੱਕ ਭਵਨ ਬਣਾਵੇਗਾ? ਜਦ ਦਾ ਮੈਂ ਇਸਰਾਏਲ ਨੂੰ ਮਿਸਰੋਂ ਕੱਢ ਲਿਆਇਆ ਹਾਂ, ਅੱਜ ਤੋੜੀ ਮੈਂ ਕਿਸੇ ਭਵਨ ਵਿੱਚ ਨਹੀਂ ਰਿਹਾ, ਸਗੋਂ ਤੰਬੂ ਵਿੱਚ ਜਾਂ ਡੇਰੇ ਵਿੱਚ ਫਿਰਦਾ ਰਿਹਾ। ਅਤੇ ਜਿੱਥੇ ਜਿੱਥੇ ਮੈਂ ਸਾਰੇ ਇਸਰਾਏਲੀਆਂ ਦੇ ਨਾਲ ਫਿਰਦਾ ਰਿਹਾ ਹਾਂ, ਤਾਂ ਭਲਾ ਮੈਂ ਕਿਸੇ ਇਸਰਾਏਲੀ ਗੋਤ ਨੂੰ, ਜਿਹਨੂੰ ਮੈਂ ਆਪਣੀ ਇਸਰਾਏਲੀ ਪ੍ਰਜਾ ਦੇ ਚਰਾਉਣ ਦੀ ਆਗਿਆ ਕੀਤੀ, ਕਦੀ ਆਖਿਆ ਹੈ, ਭਈ ਤੁਸੀਂ ਮੇਰੇ ਲਈ ਦਿਆਰ ਦਾ ਭਵਨ ਕਿਉਂ ਨਹੀਂ ਬਣਾਉਂਦੇ? ਸੋ ਹੁਣ ਤੂੰ ਮੇਰੇ ਦਾਸ ਦਾਊਦ ਨੂੰ ਆਖ, ਭਈ ਸੈਨਾ ਦਾ ਯਹੋਵਾ ਇਹ ਆਖਦਾ ਹੈ, ਮੈਂ ਤੈਨੂੰ ਵਲਗਣਾਂ ਵਿੱਚੋਂ ਜਿੱਥੇ ਤੂੰ ਭੇਡਾਂ ਚਰਾਉਂਦਾ ਹੁੰਦਾ ਸੈਂ ਕੱਢ ਕੇ ਆਪਣੀ ਪਰਜਾ ਇਸਰਾਏਲ ਦੇ ਉੱਤੇ ਪ੍ਰਧਾਨ ਬਣਾ ਦਿੱਤਾ। ਵਚਨ ਬਿਆਨ ਕਰਦਾ ਕਿ ਪਰਮੇਸ਼ਰ ਨਥਾਨ ਨਬੀ ਨੂੰ ਕਹਿ ਰਿਹਾ ਕਿ ਜਾ ਕੇ ਦਾਊਦ ਨੂੰ ਦੱਸ ਦੇ, ਕਿਉਂਕਿ ਦਾਊਦ ਦੇ ਮਨ ਵਿੱਚ ਆਇਆ ਮੈਂ ਪਰਮੇਸ਼ਰ ਲਈ ਕੀ ਆ ਹੈਕਲ ਬਣਾਵਾਂ। ਅੱਜ ਆਪਾਂ ਜਦੋਂ ਚਰਚ ਦੇ ਵਿੱਚ ਜਾਂ ਕਿਸੇ ਵੀ ਸਥਾਨ ਦੇ ਉੱਤੇ ਇਕੱਠੇ ਹੁੰਦੇ ਤਾਂ ਉਹਨੂੰ ਆਪਾਂ ਹੈਕਲ ਦਾ ਦਰਜਾ ਦਿੱਤਾ ਜਾਂਦਾ ਹੈ, ਜਾਂ ਮੰਦਿਰ ਕਹਿ ਦਿੰਦੇ ਆ, ਹੈਕਲ ਕਹਿ ਦਿੰਦੇ ਆ।
ਤੇ ਇੱਥੇ ਕੀ ਆ, ਦਾਊਦ ਵੀ ਆਪਣੇ ਮਨ ਵਿੱਚ ਸੋਚਦਾ ਕਿ ਮੈਂ ਵੀ ਕਿਉਂ ਪਰਮੇਸ਼ਰ ਦਾ ਜਿਹੜਾ ਕਿ ਘਰ ਬਣਾਵਾਂ ਜਿੱਥੇ ਪਰਮੇਸ਼ਰ ਕੀ ਆ ਵਸੇ। ਜਿੱਦਾਂ ਅੱਜ ਅਸੀਂ ਆਪਣੇ ਘਰਾਂ ਦੇ ਵਿੱਚ ਵਸਦੇ, ਏਦਾਂ ਉਹਦੇ ਮਨ ਵਿੱਚ ਆਇਆ ਕਿ ਪਰਮੇਸ਼ਰ ਵੀ ਕੀ ਮਹਿਲਾਂ ਦੇ ਵਿੱਚ ਵਸੇ। ਤਾਂ ਪਰਮੇਸ਼ਰ ਕਹਿ ਰਿਹਾ, ਕਹਿੰਦਾ ਮੈਂ ਅੱਜ ਤੱਕ ਕਿਸੇ ਨੂੰ ਕਿਹਾ, ਕਹਿੰਦਾ ਮੈਂ ਤੰਬੂਆਂ ਦੇ ਵਿੱਚ, ਡੇਰਿਆਂ ਦੇ ਵਿੱਚ ਵਾਸ ਕਰਦਾ, ਪਰ ਮੈਂ ਕਿਸੇ ਵੀ ਇਸਰਾਈਲੀ ਨੂੰ ਇਹ ਨਹੀਂ ਕਿਹਾ ਕਿ ਮੇਰੇ ਲਈ ਕੀ ਆ ਤੁਸੀਂ ਭਵਨ ਬਣਾਓ। ਮੈਂ ਨਹੀਂ ਕਹਿੰਦਾ ਚਾਹੁੰਦਾ ਕਿ ਤੁਸੀਂ ਮੇਰੇ ਲਈ ਕੀ ਆ ਭਵਨ ਬਣਾਓ। ਪਰ ਦਾਊਦ ਦੇ ਮਨ ਵਿੱਚ ਆਇਆ ਕਿ ਕਿਉਂ ਨਾ, ਉਹ ਕਹਿੰਦਾ ਕਿ ਮੈਂ ਜਦ ਕਿ ਮਹਿਲ ਦੇ ਵਿੱਚ ਰਹਿੰਦਾ ਤਾਂ ਪਰਮੇਸ਼ਰ ਵੀ ਕੀ ਆ ਮਹਿਲਾਂ ਦੇ ਵਿੱਚ ਰਵੇ। ਉਹਦੇ ਮਨ ਵਿੱਚ ਆਇਆ। ਅੱਗੇ ਵਚਨ 'ਚ ਦੇਖਿਆ, ਇਸ ਤਰ੍ਹਾਂ ਲਿਖਿਆ, ਅਤੇ ਜਿੱਥੇ ਜਿੱਥੇ ਤੂੰ ਗਿਆ ਮੈਂ ਤੇਰੇ ਨਾਲ ਰਿਹਾ ਤੇ ਤੇਰੇ ਸਾਰੇ ਵੈਰੀਆਂ ਨੂੰ ਤੇਰੇ ਅੱਗੋਂ ਮਿਟਾ ਦਿੱਤਾ, ਅਤੇ ਮੈਂ ਉਹਨਾਂ ਲੋਕਾਂ ਵਰਗਾ ਜਿਹਦਾ ਨਾਮ ਜਗਤ ਵਿੱਚ ਵੱਡਾ ਹੈ ਤੇਰਾ ਨਾਮ ਵੱਡਾ ਕੀਤਾ। ਪਰਮੇਸ਼ਰ ਉਹਨੂੰ ਗੱਲ ਕਰਦਾ, ਕਹਿੰਦਾ ਕਿ ਮੈਂ ਤੇਰਾ ਕੀ ਆ ਨਾਮ ਜਿਹੜਾ ਕਿ ਵੱਡਾ ਕਰ ਦਿੱਤਾ। ਦਾਊਦ ਜਿਹੜਾ ਕੀ ਆ ਤੁੱਛ ਗਿਣਿਆ ਜਾਂਦਾ ਸੀ ਲੋਕਾਂ ਦੀ ਨਜ਼ਰਾਂ ਦੇ ਵਿੱਚ, ਆਪਣੇ ਪਰਿਵਾਰ ਦੀ ਨਜ਼ਰਾਂ ਦੇ ਵਿੱਚ, ਆਪਣੇ ਭਰਾਵਾਂ ਦੀ ਨਜ਼ਰਾਂ ਦੇ ਵਿੱਚ, ਆਪਣੇ ਬਾਪ ਦੀ ਨਜ਼ਰ ਦੇ ਵਿੱਚ, ਹਰ ਇੱਕ ਦੇ ਵਿੱਚ ਕੀ ਉਹ ਤੁੱਛ ਗਿਣਿਆ ਗਿਆ। ਪਰ ਪਰਮੇਸ਼ਰ ਦਾ ਰਹਿਮ ਇੰਨਾ ਉਹਦੇ ਉੱਤੇ ਹੋਇਆ ਕਿ ਪਰਮੇਸ਼ਰ ਨੇ ਉਹਨੂੰ ਕੀ ਆ ਪਤਵੰਤਾ ਦੇ ਵਿੱਚ ਬਿਠਾ ਦਿੱਤਾ। ਉਹਨੂੰ ਖਾਕ ਤੋਂ ਚੱਕ ਲਿਆ ਪਰਮੇਸ਼ਰ ਨੇ, ਉਹਨੂੰ ਪਤਵੰਤਾ 'ਤੇ ਬਿਠਾ ਲਿਆ। ਅੱਜ ਆਪਾਂ ਹੈਕਲ ਬਾਰੇ ਸਿੱਖ ਰਹੇ ਹਾਂ ਕਿ ਉਹ ਸੋਚ ਰਿਹਾ ਕਿ ਮੈਂ ਹੈਕਲ ਬਣਾਵਾਂ, ਕਿ ਪਰਮੇਸ਼ਰ ਦਾ ਭਵਨ ਬਣਾਵਾਂ ਜਿੱਥੇ ਪਰਮੇਸ਼ਰ ਕੀ ਆ ਰਾਜ ਕਰੇ। ਪ੍ਰਭੂ ਕਹਿੰਦਾ ਤੁਸੀਂ ਮੇਰੇ ਲਈ ਕਿਹੋ ਜਿਹਾ ਭਵਨ ਬਣਾਓਗੇ? ਕਹਿੰਦਾ ਜ਼ਮੀਨ ਕੀ ਆ, ਜਿਹੜਾ ਆਕਾਸ਼ ਮੇਰਾ ਕੀ ਸਿੰਘਾਸਨ ਆ, ਧਰਤੀ ਮੇਰੇ ਪੈਰ ਰੱਖਣ ਦੀ ਕੀ ਹੈ ਚੌਂਕੀ ਆ। ਕਹਿੰਦਾ ਕਿੱਦਾਂ ਦਾ ਭਵਨ ਮੇਰੇ ਲਈ ਬਣਾਓਗੇ? ਅਸੀਂ ਉਹਦੇ ਲਈ ਭਵਨ ਨਹੀਂ ਬਣਾ ਸਕਦੇ। ਪਰਮੇਸ਼ਵਰ ਨੂੰ ਅਸੀਂ ਕੋਈ ਇੱਟਾਂ ਰੋੜਿਆਂ ਦਾ ਘਰ ਬਣਾ ਕੇ ਜਾਂ ਸਥਾਨ ਬਣਾ ਕੇ ਅਸੀਂ ਉੱਥੇ ਉਹਨੂੰ ਰੱਖ ਨਹੀਂ ਸਕਦੇ ਕਿ ਪਰਮੇਸ਼ਰ ਇਸ ਸਥਾਨ ਦੇ ਉੱਤੇ ਕੀ ਆ ਰਵੇ। ਕਿਉਂਕਿ ਅਸੀਂ ਇਸੇ ਕਰਕੇ ਪਰਮੇਸ਼ਰ ਦਾਊਦ ਨੂੰ ਕਹਿੰਦਾ, ਨਥਾਨ ਨਬੀ ਨੂੰ ਕਹਿੰਦਾ ਕਿ ਜਾ ਕੇ ਦਾਊਦ ਨੂੰ ਕਹਿ ਦੇ ਕਿ ਇਹ ਨਾ ਸੋਚ ਕਿ ਸੱਚਮੁੱਚ, ਫਿਰ ਵੀ ਕਹਿੰਦਾ ਤੂੰ ਸੋਚਿਆ ਕਿ ਪਰਮੇਸ਼ਰ ਕੀ ਭਵਨ ਵਿੱਚ ਰਵੇ, ਤਾਂ ਪਰਮੇਸ਼ਵਰ ਨੇ ਕੀ ਉਹਦੇ ਲਈ ਭਲਾਈਆਂ ਨੂੰ ਪ੍ਰਗਟ ਕੀਤਾ। ਪਰਮੇਸ਼ਰ ਨੇ ਦੇਖੋ, ਦਾਊਦ ਨੇ ਸੋਚਿਆ ਕਿ ਮੈਂ ਚਾਹੁੰਦਾ ਕਿ ਪਰਮੇਸ਼ਰ ਭਵਨ ਦੇ ਵਿੱਚ ਰਵੇ, ਤਾਂ ਪਰਮੇਸ਼ਵਰ ਨੇ ਵੀ ਵੱਡੇ ਵਾਅਦੇ ਕੀਤੇ। ਪਰਮੇਸ਼ਰ ਕਹਿੰਦਾ ਮੈਂ ਤੈਨੂੰ ਹਰ ਇੱਕ ਬਰਕਤ ਦਿਆਂਗਾ। ਪ੍ਰਭੂ ਕਹਿੰਦਾ ਮੈਂ ਤੇਰੀ ਰਾਜ ਗੱਦੀ ਸਦਾ ਲਈ ਰੱਖਾਂਗਾ। ਕਹਿੰਦਾ ਜੇ ਤੇਰੀ ਅੰਸ਼ ਜਿਹੜੀ ਕਿ ਵਿਗੜ ਵੀ ਜਾਣਗੇ, ਮੈਂ ਡੰਡੇ ਦੇ ਨਾਲ ਸੁਧਾਰਾਂਗਾ। ਦੇਖੋ, ਜਦੋਂ ਆਪਾਂ ਪਰਮੇਸ਼ਵਰ ਦੇ ਲਈ ਵਧੀਆ ਸੋਚਦੇ ਹਾਂ ਨਾ, ਪਰਮੇਸ਼ਵਰ ਲਈ ਕੁਝ ਚਾਹੁੰਦੇ, ਤਾਂ ਪਰਮੇਸ਼ਵਰ ਦੁੱਗਣਾ ਕਰਕੇ ਸਾਨੂੰ ਕੀ ਆ ਉਹ ਮੋੜਦਾ ਹੈ, ਦੁੱਗਣਾ ਕਰਕੇ ਸਾਨੂੰ ਕੀ ਆਪਣੀ ਆਸ਼ੀਸ਼ ਦਿੰਦਾ। ਤੇ ਦਾਊਦ ਨੇ ਜੇ ਮਨ ਵਿੱਚ ਸੋਚਿਆ ਕਿ ਮੈਂ ਪਰਮੇਸ਼ਰ ਲਈ ਭਵਨ ਬਣਾਉਣਾ ਚਾਹੁੰਦਾ ਆ, ਤੇ ਸੱਚਮੁੱਚ ਪਰਮੇਸ਼ਰ ਨੇ ਵੱਡੀ ਆਸ਼ੀਸ਼ ਦਾ ਉਹਦੇ ਨਾਲ ਵਾਅਦਾ ਕੀਤਾ। ਦਾਊਦ ਨੇ ਪ੍ਰਾਰਥਨਾ ਕੀਤੀ, ਕਹਿੰਦਾ ਪਰਮੇਸ਼ਰ ਤੇਰੀ ਐਨੀ ਦਇਆ ਮੇਰੇ ਉੱਤੇ ਹੋਈ, ਤਾਂ ਪਰਮੇਸ਼ਰ ਨੇ ਵੱਡੀ ਆਸ਼ੀਸ਼ ਉਹਦੇ ਬਾਰੇ ਸੋਚੀ, ਵੱਡੀ ਆਸ਼ੀਸ਼ ਦੇ ਵਾਅਦੇ ਕੀਤੇ। ਕਿਸ ਕਰਕੇ? ਕਿਉਂਕਿ ਉਹ ਪਰਮੇਸ਼ਵਰ ਦੇ ਲਈ ਕੀ ਹੈ ਭਵਨ ਬਾਰੇ ਸੋਚਦਾ ਸੀ। ਪਰਮੇਸ਼ਰ ਦਾ ਭਵਨ ਬਣਾਇਆ ਗਿਆ। ਪ੍ਰਭੂ ਕਹਿੰਦਾ ਮੈਂ ਤੇਰੀ ਅੰਸ਼ ਸੁਲੇਮਾਨ ਦੁਆਰਾ ਕੀ ਆ ਭਵਨ ਬਣਾਵਾਂਗਾ। ਬਣਾਇਆ ਪਰਮੇਸ਼ਰ ਨੇ, ਉਹਦੀ ਇੱਛਾ ਨੂੰ ਪਰਮੇਸ਼ਰ ਨੇ ਪੂਰਾ ਕੀਤਾ। ਪਰਮੇਸ਼ਰ ਨੇ ਦਾਊਦ ਦੀ ਇੱਛਾ ਨੂੰ ਪੂਰਾ ਕੀਤਾ। ਜੇ ਚਾਹੁੰਦਾ ਸੀ ਪਰਮੇਸ਼ਰ ਦਾ ਭਵਨ ਬਣੇ, ਤਾਂ ਉਹਨੇ ਇੱਛਾ ਨੂੰ ਪੂਰਾ ਕੀਤਾ। ਪਰ ਅੱਜ ਪਰਮੇਸ਼ਰ ਰਹਿੰਦਾ ਕਿੱਥੇ ਆ?
ਅੱਜ ਦੇਖਣਾ ਕਿ ਪਰਮੇਸ਼ਰ ਰਹਿ ਕਿੱਥੇ ਰਿਹਾ ਆ, ਕਿ ਅੱਜ ਬਚਨ 'ਚ ਪੜ੍ਹਿਆ ਕਿ ਪਰਮੇਸ਼ਰ ਕਹਿੰਦਾ ਕੋਈ ਚੱਕਰ ਨਹੀਂ, ਭਵਨ ਵੀ ਨਹੀਂ ਆ, ਮੈਂ ਕਿਸੇ ਨੂੰ ਨਹੀਂ ਕਿਹਾ ਭਵਨ ਬਣਾਓ। ਪਰਮੇਸ਼ਵਰ ਰਹਿੰਦਾ ਕਿੱਥੇ ਪਿਆ? ਉਹ ਅੱਜ ਕੀ ਆ, ਹੈਕਲ ਨੂੰ ਪਾਕ ਸਾਫ਼ ਦੇਖਣਾ ਚਾਹੁੰਦਾ ਹੈ। ਅੱਜ ਤਾਂ ਆਪਣੇ ਘਰਾਂ ਦੀ ਸਫਾਈ ਕਰਦੇ ਆ, ਹਰ ਇੱਕ ਚਰਚ ਦੀ, ਭਵਨ ਦੀ, ਕਿਸੇ ਵੀ ਪਵਿੱਤਰ ਜਿਹੜੇ ਕਿ ਆਪਾਂ ਸਥਾਨ ਦੇ ਉੱਤੇ ਆ ਇਕੱਠੇ ਹੁੰਦੇ ਆ, ਆਪਾਂ ਸਫਾਈ ਕਰਦੇ ਆ। ਪਰ ਫਿਰ ਪਰਮੇਸ਼ਰ ਕਹਿੰਦਾ ਕਿ ਮੈਂ ਹੈਕਲ ਨੂੰ ਕੀ ਆ, ਪਾਕ ਸਾਫ਼ ਦੇਖਣਾ ਚਾਹੁੰਦਾ। ਜਿਹੜਾ ਪਰਮੇਸ਼ਰ ਕਹਿ ਰਿਹਾ ਹੈਕਲ ਨੂੰ ਪਾਕ ਸਾਫ਼ ਦੇਖਣਾ ਚਾਹੁੰਦਾ, ਕਿ ਇਹਦਾ ਮਤਲਬ ਜਿਹੜਾ ਪਾਕ ਸ਼ਬਦ ਆ, ਪਵਿੱਤਰ ਸ਼ਬਦ ਆ। ਤੇ ਜੇਕਰ ਅਸੀਂ ਕਿਸੇ ਘਰ ਦੀ ਸਫਾਈ ਕਰਦੇ ਤਾਂ ਉੱਥੇ ਪਾਕ ਨਹੀਂ ਆਪਾਂ ਕਹਿ ਸਕਦੇ। ਪਾਕ ਲਫ਼ਜ਼ ਪਰਮੇਸ਼ਰ ਕੀ ਆ, ਸਾਡੇ ਸਰੀਰਾਂ ਦੇ ਉੱਤੇ ਯੂਜ਼ ਕਰ ਰਿਹਾ ਹੈ, ਸਾਡੇ ਕੀ ਆ, ਜਿਸਮ ਦੇ ਉੱਤੇ ਯੂਜ਼ ਕਰ ਰਿਹਾ, ਸਾਡੀ ਦੇਹ ਦੇ ਉੱਤੇ ਯੂਜ਼ ਕਰਦਾ ਪਿਆ ਕਿ ਜਿਹੜੀ ਹੈਕਲ ਵਿਅਕਤੀ ਦੀ ਕੀ ਆ, ਉਹ ਪਾਕ ਸਾਫ਼ ਹੋਣੀ ਚਾਹੀਦੀ ਹੈ। ਆਪਾਂ ਵਚਨ 'ਚ ਅੱਗੇ ਦੇਖਾਂਗੇ ਕਿ ਹੈਕਲ ਪਰਮੇਸ਼ਰ ਨੂੰ ਕਿਸ ਨੂੰ ਕਹਿ ਰਿਹਾ ਹੈ ਕਿ ਜਿਹੜੀ ਹੈਕਲ ਦੀ ਤੁਹਾਡੀ ਕੀ ਸਫਾਈ ਹੋਣੀ ਚਾਹੀਦੀ ਹੈ। ਅੱਗੇ ਵਚਨ 'ਚ ਦੇਖਾਂਗੇ, ਲਿਖਿਆ ਮੱਤੀ ਦੀ ਅੰਜੀਲ 21 ਨੰਬਰ ਚੈਪਟਰ, ਉਹਦੀ 12 ਨੰਬਰ ਪੰਕਤੀ ਦੇ ਵਿੱਚ ਇਸ ਤਰ੍ਹਾਂ ਲਿਖਿਆ, ਜੋ ਕਿ 29 ਨੰਬਰ ਪੇਜ ਦੇ ਉੱਤੇ ਆ। ਇਸ ਤਰ੍ਹਾਂ ਵਚਨ ਦੇ ਵਿੱਚ ਲਿਖਿਆ, ਉਹਦੀ 12 ਨੰਬਰ ਪੰਕਤੀ ਦੇ ਵਿੱਚ ਇਸ ਤਰ੍ਹਾਂ ਲਿਖਿਆ, ਫਿਰ ਯੀਸੂ ਪਰਮੇਸ਼ਵਰ ਦੀ ਹੈਕਲ ਵਿੱਚ ਗਿਆ ਅਤੇ ਉਹਨਾਂ ਸਭਨਾਂ ਨੂੰ ਜਿਹੜੇ ਹੈਕਲ ਵਿੱਚ ਵੇਚਦੇ ਅਰ ਮੁੱਲ ਲੈਂਦੇ ਸਨ ਕੱਢ ਦਿੱਤਾ, ਅਤੇ ਸਰਾਫਾਂ ਦੇ ਤਖਤ ਪੋਸ਼ ਅਰ ਕਬੂਤਰ ਵੇਚਣ ਵਾਲਿਆਂ ਦੀ ਚੌਂਕੀਆਂ ਉਲਟਾ ਸੁੱਟੀਆਂ, ਅਤੇ ਉਹਨਾਂ ਨੂੰ ਕਿਹਾ ਕਿ ਆ ਲਿਖਿਆ ਹੈ ਜੋ ਮੇਰਾ ਘਰ ਪ੍ਰਾਰਥਨਾ ਦਾ ਘਰ ਸਦਾਵੇਗਾ, ਪਰ ਤੁਸੀਂ ਉਹਨੂੰ ਡਾਕੂਆਂ ਦੀ ਖੋਹ ਬਣਾਉਂਦੇ ਹੋ। ਖੁਦਾ ਦੇ ਵਚਨ ਵਿੱਚ ਪੜ੍ਹਿਆ, ਪਰਮੇਸ਼ਰ ਦਾ ਵਚਨ ਬਿਆਨ ਕਰਦਾ ਕਿ ਪ੍ਰਭੂ ਯੀਸੂ ਮਸੀਹ ਕੀ ਹੈ, ਪਰਮੇਸ਼ਰ ਦੀ ਹੈਕਲ ਵਿੱਚ ਗਏ। ਜਿਸ ਹੈਕਲ ਦੀ ਅੱਜ ਆਪਾਂ ਗੱਲ ਕਰਦੇ, ਦਾਊਦ ਨੇ ਸੋਚਿਆ ਕਿ ਹੈਕਲ ਪਰਮੇਸ਼ਰ ਦੀ ਬਣੇ, ਪਰਮੇਸ਼ਰ ਦਾ ਘਰ ਬਣੇ, ਪਰਮੇਸ਼ਰ ਦਾ ਮੰਦਿਰ ਬਣੇ। ਅੱਜ ਬਹੁਤ ਹਰ ਇੱਕ ਪੂਰੇ ਵਰਲਡ ਦੇ ਵਿੱਚ ਪਰਮੇਸ਼ਰ ਦੇ ਘਰ ਬਣੇ ਹੋਏ ਆ, ਜਿੱਥੇ ਲੋਕ ਇਕੱਠੇ ਹੋ ਕੇ ਦੁਆਵਾਂ ਕਰਦੇ ਆ, ਬੇਨਤੀਆਂ ਕਰਦੇ। ਤਾਂ ਪਰਮੇਸ਼ਰ ਦਾ ਵਚਨ ਇੱਥੇ ਕਹਿੰਦਾ ਕਿ ਉੱਥੇ ਹੈਕਲ ਦੇ ਵਿੱਚ ਅੱਜ ਲੋਕੀ ਕੀ ਆ, ਵੇਚਦੇ ਸੀਗੇ। ਹੈਕਲ ਦੇ ਵਿੱਚ ਲੋਕ ਕੀ ਆ, ਇੱਥੇ ਲਿਖਿਆ ਪਰਮੇਸ਼ਵਰ ਦਾ ਵਚਨ ਬਿਆਨ ਕਰਦਾ ਕਿ ਉਹਨੇ ਕਬੂਤਰ ਵੇਚਣ ਵਾਲਿਆਂ ਦੀ ਚੌਕੀਆਂ ਉਲਟਾ ਸਿੱਟੀ ਆ। ਪਰਮੇਸ਼ਵਰ ਨੇ ਜਾ ਕੇ ਉੱਥੇ ਕੀ ਆ, ਜਿਹੜੇ ਕਿ ਜੋ ਵੀ ਲੋਕ ਕਰਦੇ ਪਏ ਸੀ, ਜੋ ਗਲਤ ਕੰਮ ਸੀ, ਜੋ ਪਰਮੇਸ਼ਰ ਦੀ ਨਿਗਾਹ ਦੇ ਵਿੱਚ ਨਹੀਂ ਵਧੀਆ, ਤਾਂ ਪਰਮੇਸ਼ਰ ਨੇ ਚੌਕੀਆਂ ਉਲਟਾ ਸੁੱਟੀ ਆ। ਤੇ ਪ੍ਰਭੂ ਨੇ ਉਹਨਾਂ ਕਿਹਾ, ਕਹਿੰਦਾ ਜਿਹੜਾ ਮੇਰਾ ਘਰ ਹੈ ਉਹ ਪ੍ਰਾਰਥਨਾ ਦਾ ਘਰ ਆ। ਇੱਥੇ ਹੈਕਲ ਦਾ ਜ਼ਿਕਰ ਕਰਦਾ ਕਿ ਜੇਕਰ ਆਪਾਂ ਹੈਕਲ ਬਣਾਉਂਦੇ ਆ ਨਾ, ਜੇ ਆਪਾਂ ਕੋਈ ਪਵਿੱਤਰ ਸਥਾਨ ਬਣਾਉਂਦੇ ਆ ਕਿ ਆਪਾਂ ਜਿੱਥੇ ਕਹਿੰਦੇ ਰੱਬ ਇੱਥੇ ਵੱਸਦਾ ਆ, ਤਾਂ ਉੱਥੇ ਰੱਬ ਇਸ ਕਰਕੇ ਵੱਸਦਾ ਜਦੋਂ ਅਸੀਂ ਕੀ ਉਹਦੇ ਅੱਗੇ ਦੁਆਵਾਂ ਕਰਦੇ ਆ, ਫਿਰ ਪਰਮੇਸ਼ਰ ਦੀ ਪ੍ਰੈਜ਼ੈਂਸ ਜਿਹੜੀ ਕਿ ਉੱਥੇ ਉਤਰਦੀ ਹੈ। ਉਹ ਇਕੱਲੀ ਉਸ ਸਥਾਨ ਦੇ ਉੱਤੇ ਨਹੀਂ ਹੈ, ਜੇਕਰ ਤੁਸੀਂ ਘਰਾਂ ਦੇ ਵਿੱਚ ਵੀ ਪਰਮੇਸ਼ਰ ਦੇ ਅੱਗੇ ਦੁਆਵਾਂ ਕਰਦਾ ਤਾਂ ਉਹ ਹੈਕਲ ਬਣ ਜਾਂਦੀ ਆ।
ਉਹ ਹੈਕਲ ਬਣ ਜਾਂਦੀ, ਉਹ ਪਰਮੇਸ਼ਰ ਦਾ ਘਰ ਬਣ ਜਾਂਦਾ, ਕਿਉਂਕਿ ਉਸ ਸਥਾਨ ਦੇ ਉੱਤੇ ਤੁਸੀਂ ਖੁਦਾ ਨੂੰ ਕੀ ਆ ਪੁਕਾਰਦੇ ਆ। ਜਦੋਂ ਫਿਰ ਤੁਸੀਂ ਖੁਦਾ ਨੂੰ ਪੁਕਾਰਦੇ ਆ ਤਾਂ ਪਰਮੇਸ਼ਰ ਦੀ ਪ੍ਰੈਜ਼ੈਂਸ ਉਸ ਉੱਤੇ ਉਤਰ ਆਉਂਦੀ ਆ, ਫਿਰ ਉਹ ਕੀ ਆ ਹੈਕਲ ਗਿਣੀ ਜਾਂਦੀ ਆ। ਕਿਉਂਕਿ ਪਰਮੇਸ਼ਰ ਦਾ ਵਚਨ ਕਹਿੰਦਾ ਉਹਨਾਂ ਨੂੰ ਕਿਹਾ ਕਿ ਲਿਖਿਆ ਹੈ ਕਿ ਮੇਰਾ ਘਰ ਪ੍ਰਾਰਥਨਾ ਦਾ ਘਰ ਸਦਾਵੇਗਾ, ਪਰ ਤੁਸੀਂ ਉਹਨੂੰ ਡਾਕੂਆਂ ਦੀ ਖੋਹ ਕੀ ਆ ਬਣਾਉਂਦੇ ਹੋ। ਪ੍ਰਭੂ ਕਹਿੰਦਾ ਕਿ ਜਿੱਥੇ ਮੈਂ ਇਹ ਜਿਹੜਾ ਘਰ ਆ, ਹੈਕਲ ਆ ਨਾ, ਇਹ ਮੇਰਾ ਪ੍ਰਾਰਥਨਾ ਦਾ ਘਰ ਆ, ਕਿ ਇੱਥੇ ਲੋਕ ਕੀ ਆ ਪ੍ਰਾਰਥਨਾ ਕਰਦੇ ਆ। ਇਹ ਜ਼ਰੂਰੀ ਨਹੀਂ ਕਿ ਆਪਾਂ ਕਿਸੇ ਜਗ੍ਹਾ ਦੇ ਉੱਤੇ ਜਾਣਾ। ਜੇਕਰ ਤੁਸੀਂ ਘਰਾਂ ਦੇ ਵਿੱਚ ਖੁਦਾ ਦਾ ਨਾਮ ਲੈਂਦੇ ਆ ਨਾ, ਖੁਦਾ ਦੇ ਅੱਗੇ ਦੁਆਵਾਂ ਕਰਦੇ ਆ ਨਾ, ਖੁਦਾ ਦੇ ਅੱਗੇ ਬੇਨਤੀਆਂ ਕਰਦੇ ਆ, ਤਾਂ ਹੈਕਲ ਉਹ ਹੈਕਲ ਬਣ ਜਾਂਦੀ ਆ। ਉੱਥੇ ਖੁਦਾਵੰਦ ਵਿਰਾਜਮਾਨ ਹੋ ਜਾਂਦਾ ਹੈ। ਉਸ ਹੈਕਲ ਦੇ ਉੱਤੇ, ਹੈਕਲ ਦੇ ਵਿੱਚ ਖੁਦਾਵੰਦ ਵਿਰਾਜਮਾਨ ਹੋ ਜਾਂਦਾ, ਚਾਹੇ ਤੁਸੀਂ ਘਰਾਂ ਦੇ ਵਿੱਚ, ਪਰ ਉਹ ਤੁਹਾਡੀ ਹੈਕਲ ਦੇ ਵਿੱਚ ਕੀ ਹੈ ਦੁਆਵਾਂ ਹੋਣੀਆਂ ਚਾਹੀਦੀਆਂ। ਜੇਕਰ ਇਸ ਰੂਮ ਦੇ ਵਿੱਚ ਮੈਂ ਹੁਣ ਖੁਦਾ ਦਾ ਵਚਨ ਕੀ ਆ ਸੁਣਾ ਰਿਹਾ, ਖੁਦਾ ਦਾ ਵਚਨ ਸਿੱਖ ਰਿਹਾ, ਤਾਂ ਸੱਚਮੁੱਚ ਇਸ ਜਗ੍ਹਾ ਉੱਤੇ ਜੇ ਮੈਂ ਖੁਦਾ ਦਾ ਨਾਮ ਲੈ ਰਿਹਾ ਤਾਂ ਇਹ ਖੁਦਾ ਦੀ ਕੀ ਆ ਹੈਕਲ ਬਣ ਗਈ ਆ। ਇਸ ਜਗ੍ਹਾ ਦੇ ਉੱਤੇ ਮੈਂ ਸਿਰਫ ਕੀ ਆ ਪਰਮੇਸ਼ਰ ਦਾ ਨਾਮ ਲੈ ਰਿਹਾ, ਇਸ ਜਗ੍ਹਾ ਉੱਤੇ ਮੈਂ ਖੁਦਾ ਦੇ ਅੱਗੇ ਕੀ ਆ ਪ੍ਰਾਰਥਨਾ ਕਰਦਾ ਪਿਆ, ਖੁਦਾ ਦੇ ਕੀ ਆ ਵਚਨ ਨੂੰ ਸੁਣਾਉਂਦਾ ਪਿਆ। ਤਾਂ ਪ੍ਰਭੂ ਕਹਿੰਦਾ ਜਿਹੜਾ ਮੇਰਾ ਹੈਕਲ ਹੈ ਨਾ, ਮੇਰਾ ਘਰ ਆ ਕੀ ਆ ਪ੍ਰਾਰਥਨਾ ਦਾ ਘਰ ਸਦਾਇਆ ਜਾਵੇਗਾ। ਕਹਿੰਦਾ ਪਰ ਤੁਸੀਂ ਉਹਨੂੰ ਕੀ ਆ ਡਾਕੂਆਂ ਦੀ ਖੋਹ ਬਣਾਉਂਦੇ ਆ। ਜੇਕਰ ਅਸੀਂ ਸਥਾਨ ਦੇ ਉੱਤੇ ਨਾ ਕਿਸੇ ਵੀ ਜਗ੍ਹਾ ਦੇ ਉੱਤੇ ਖੁਦਾ ਦੇ ਨਾਮ ਨੂੰ ਜਪਦੇ ਆ ਤਾਂ ਪਰਮੇਸ਼ਰ ਉੱਥੇ ਵਿਰਾਜਮਾਨ ਹੋ ਜਾਂਦਾ, ਪਰਮੇਸ਼ਰ ਉੱਥੇ ਕੀ ਹਾਜ਼ਰ ਹੁੰਦਾ। ਇਹ ਪ੍ਰਭੂ ਯੀਸ਼ੂ ਮਸੀਹ ਨੇ ਕਹਿ ਦਿੱਤਾ ਕਿ ਜਿੱਥੇ ਪ੍ਰਭੂ ਯੀਸ਼ੂ ਮਸੀਹ ਪ੍ਰਾਰਥਨਾ ਕਰਨ ਜਾਂਦੇ ਸੀ, ਲੋਕ ਇਕੱਠੇ ਹੋ ਕੇ ਪ੍ਰਾਰਥਨਾ ਕਰਨ ਜਾਂਦੇ, ਹੈਕਲ ਦੇ ਵਿੱਚ ਜਾਂਦੇ ਸੀ, ਤਾਂ ਪ੍ਰਭੂ ਨੇ ਕਿਹਾ ਕੀ ਆ ਪ੍ਰਾਰਥਨਾ ਦਾ ਘਰ ਸਦਾਵੇਗਾ। ਇਹ ਤੋਂ ਵੱਧ ਕੇ ਵੀ ਪਰਮੇਸ਼ਰ ਨੇ ਹੁਣ ਚੇਂਜ ਕਰ ਦਿੱਤਾ ਹੈ। ਉਸ ਜਿੱਥੇ ਆਪਾਂ ਜਗ੍ਹਾ ਤੇ ਇਕੱਠੇ ਹੁੰਦੇ, ਜਿੱਦਾਂ ਅੱਜ ਅਸੀਂ ਇਕੱਠੇ ਇਸ ਜਗ੍ਹਾ ਦੇ ਉੱਤੇ, ਤੇ ਅਸੀਂ ਜੇਕਰ ਪਰਮੇਸ਼ਰ ਨੂੰ ਪੁਕਾਰਦੇ ਤਾਂ ਪਰਮੇਸ਼ਰ ਦੀ ਸੱਚਮੁੱਚ ਕੀ ਹੈ ਇਹ ਪ੍ਰਾਰਥਨਾ ਦਾ ਘਰ ਬਣਦਾ। ਪਰ ਪਰਮੇਸ਼ਰ ਨੇ ਇਸ ਹੈਕਲ ਨੂੰ ਵੀ ਹੁਣ ਚੇਂਜ ਕਰ ਦਿੱਤਾ। ਅਗਾਂਹ ਪੜਾਂਗੇ ਕੀ ਵਚਨ ਦੇ ਵਿੱਚ ਲਿਖਿਆ। ਪਹਿਲਾ ਕੁਰਿੰਥੀਆਂ 3 ਨੰਬਰ ਚੈਪਟਰ ਉਹਦੀ 16 ਤੇ 17 ਨੰਬਰ ਪੰਕਤੀ ਦੇ ਵਿੱਚ ਦੇਖਾਂਗੇ, ਜੋ ਕਿ 218 ਨੰਬਰ ਪੇਜ ਦੇ ਉੱਤੇ ਆ। ਵਚਨ ਵਿੱਚ ਇਸ ਤਰ੍ਹਾਂ ਲਿਖਿਆ ਕਿ ਤੁਸੀਂ ਇਹ ਨਹੀਂ ਜਾਣਦੇ ਜੋ ਤੁਸੀਂ ਪਰਮੇਸ਼ਵਰ ਦੀ ਹੈਕਲ ਹੋ ਅਤੇ ਪਰਮੇਸ਼ਵਰ ਦਾ ਆਤਮਾ ਤੁਹਾਡੇ ਵਿੱਚ ਵਸਦਾ ਹੈ। ਪਰਮੇਸ਼ਰ ਦੇ ਵਚਨ 'ਚ ਬੜਾ, ਹੁਣ ਦੇਖੋ ਹੈਕਲ ਚੇਂਜ ਹੋ ਗਈ ਫੇਰ। ਹੁਣ ਹੈਕਲ ਅਸਲ ਦੇ ਵਿੱਚ ਆ ਕਿ ਪਰਮੇਸ਼ਰ ਦੇ ਵਚਨ 'ਚ ਪੜਿਆ, ਪਰਮੇਸ਼ਰ ਕਹਿੰਦਾ ਕਿ ਤੁਸੀਂ ਇਹ ਨਹੀਂ ਜਾਣਦੇ ਜੋ ਤੁਸੀਂ ਪਰਮੇਸ਼ਰ ਦੀ ਕੀ ਆ ਹੈਕਲ। ਅੱਜ ਆਪਾਂ ਕਹਿੰਦੇ ਕਿ ਆਪਾਂ ਪਵਿੱਤਰ ਸਥਾਨ ਨੂੰ ਕਹਿੰਦੇ ਕਿ ਜਿੱਥੇ ਆਪਾਂ ਘਰ ਦੇ ਵਿੱਚ ਜਾਂ ਕਿਸੇ ਸਥਾਨ ਦੇ ਵਿੱਚ, ਮੰਦਿਰ ਦੇ ਵਿੱਚ, ਚਰਚ ਦੇ ਵਿੱਚ, ਮਸਜਿਦ ਦੇ ਵਿੱਚ, ਗੁਰਦੁਆਰੇ ਵਿੱਚ, ਕਿਸੇ ਵੀ ਇਕੱਠੇ ਹੁੰਦੇ, ਆਪਾਂ ਕਹਿੰਦੇ ਕਿ ਉੱਥੇ ਕੀ ਆ, ਉਹ ਕੀ ਆ ਹੈਕਲ ਆ, ਉਹ ਕੀ ਆ ਪਰਮੇਸ਼ਰ ਵਿਰਾਜਮਾਨ। ਪਰ ਪਰਮੇਸ਼ਰ ਕੀ ਕਹਿੰਦਾ? ਕਹਿੰਦਾ ਤੁਸੀਂ ਮੇਰੀ ਹੈਕਲ ਆ। ਅੱਜ ਪਰਮੇਸ਼ਰ ਸਾਡੇ ਅੰਦਰ ਵਾਸ ਕਰਦਾ, ਬਲਕਿ ਨਾ ਕਿ ਉੱਥੇ ਵਾਸ ਕਰਦਾ। ਉਹ ਚਾਹੇ ਚਰਚ ਹੋਵੇ, ਚਾਹੇ ਉਹ ਮਸਜਿਦ ਹੋਵੇ, ਚਾਹੇ ਉਹ ਗੁਰਦੁਆਰਾ ਹੋਵੇ, ਚਾਹੇ ਉਹ ਮੰਦਿਰ ਹੋਵੇ, ਪਰ ਪਰਮੇਸ਼ਰ ਉੱਥੇ ਵਾਸ ਨਹੀਂ ਕਰਦਾ। ਪਰਮੇਸ਼ਰ ਅੱਜ ਵਿਅਕਤੀ ਦੇ ਅੰਦਰ ਵਾਸ ਕਰਦਾ ਪਿਆ। ਪਰ ਜੇਕਰ ਅਸੀਂ ਉਸ ਸਥਾਨਾਂ ਦੇ ਉੱਤੇ ਪਰਮੇਸ਼ਰ ਨੂੰ ਪੁਕਾਰਦੇ ਹਾਂ ਨਾ, ਫਿਰ ਪਰਮੇਸ਼ਰ ਵਿਰਾਜਮਾਨ ਜ਼ਰੂਰ ਹੁੰਦਾ ਹੈ। ਉਹ ਕੋਈ ਵੀ ਸਥਾਨ ਹੋਵੇ ਚਾਹੇ, ਉਹ ਜ਼ਰੂਰੀ ਨਹੀਂ ਹੈ ਕਿ ਜੇ ਚਰਚ ਦੇ ਵਿੱਚ ਖੁਦਾ ਨੂੰ ਪੁਕਾਰੋ ਜਾਂ ਚਰਚ ਦੇ ਵਿੱਚ ਹੀ ਖੁਦਾਵੰਦ ਸਾਨੂੰ ਕੀ ਆ ਮਿਲੂਗਾ।
ਬਿਲਕੁਲ ਵੀ ਨਹੀਂ ਆ। ਪਰਮੇਸ਼ਰ ਕਹਿੰਦਾ, ਇੱਥੇ ਵਚਨ ਕਹਿੰਦਾ, ਤੁਸੀਂ ਇਹ ਨਹੀਂ ਜਾਣਦੇ ਜੋ ਤੁਸੀਂ ਪਰਮੇਸ਼ਰ ਦੀ ਕੀ ਆ, ਹੈਕਲ ਹੋ ਅਤੇ ਪਰਮੇਸ਼ਰ ਦਾ ਆਤਮਾ ਤੁਹਾਡੇ ਵਿੱਚ ਵਸਦਾ ਹੈ। ਕਿਉਂਕਿ ਉਹ ਕਹਿੰਦਾ ਕਿ ਜਿੱਥੇ ਜਾਂ ਦੋ ਤਿੰਨ ਮੇਰੇ ਨਾਮ 'ਚ ਇਕੱਠੇ ਹੁੰਦੇ, ਉੱਥੇ ਮੈਂ ਕੀ ਆ, ਵਿਰਾਜਮਾਨ ਹੋ ਜਾਂਦਾ। ਉਹ ਜ਼ਿਕਰ ਨਹੀਂ ਕਰਦਾ ਪਿਆ ਜੇ ਤੁਸੀਂ ਚਰਚ ਦੇ ਵਿੱਚ ਜਾਓਗੇ ਤਾਂ ਤੁਹਾਨੂੰ ਮੈਂ ਉੱਥੇ ਮਿਲੂਗਾ, ਜੇ ਤੁਸੀਂ ਚਰਚ ਦੇ ਵਿੱਚ ਹੀ ਜਾ ਕੇ ਪ੍ਰਾਰਥਨਾ ਕਰੋਗੇ ਮੈਂ ਤੁਹਾਨੂੰ ਉੱਥੇ ਮਿਲੂਗਾ। ਬਿਲਕੁਲ ਨਹੀਂ ਆ। ਉਹ ਕਹਿੰਦਾ ਕਿ ਤੁਸੀਂ ਹੈਕਲ ਆ, ਮੈਂ ਤੁਹਾਡੇ ਅੰਦਰ ਆ ਕੇ ਕੀ ਆ, ਵਾਸ ਕਰਦਾ ਆ। ਅੱਜ ਪਰਮੇਸ਼ਰ ਸਾਡੇ ਅੰਦਰ ਆ ਕੇ ਵਾਸ ਕਰਦਾ ਆ, ਉਹਦਾ ਆਤਮਾ ਸਾਡੇ ਅੰਦਰ ਬਖਸ਼ਿਆ ਗਿਆ ਤੇ ਅੱਜ ਸਾਨੂੰ ਕੀ ਭੱਜਣ ਦੀ, ਨੱਠਣ ਦੀ ਜ਼ਰੂਰਤ ਨਹੀਂ ਹੈ, ਬਲਕਿ ਜਿਸ ਵੀ ਜਗ੍ਹਾ ਦੇ ਉੱਤੇ ਤੁਸੀਂ ਹੈਗੇ ਆ, ਉਸ ਜਗ੍ਹਾ ਦੇ ਉੱਤੇ ਕੀ ਆ, ਪੁਕਾਰਨ ਦੀ ਜ਼ਰੂਰਤ ਹੈ ਪਰਮੇਸ਼ਰ ਨੂੰ। ਉੱਥੇ ਹੀ ਵਿਰਾਜਮਾਨ ਹੋ ਜਾਂਦਾ ਪਰਮੇਸ਼ਰ ਉਸ ਸਥਾਨ ਦੇ ਉੱਤੇ। ਜੇਕਰ ਅੱਜ ਮੈਂ ਇਸ ਰੂਮ ਦੇ ਵਿੱਚ ਖੁਦਾ ਨੂੰ ਪੁਕਾਰਾਂ ਤਾਂ ਖੁਦਾ ਨੇ ਮੈਨੂੰ ਇੱਥੇ ਚੰਗਿਆਈ ਦੇਣ ਦੀ ਤਾਕਤ ਰੱਖਦਾ ਆ, ਖੁਦਾਵੰਦ ਮੈਨੂੰ ਇੱਥੇ ਬਰਕਤ ਦੇਣ ਦੀ ਤਾਕਤ ਰੱਖਦਾ ਹੈ। ਮੈਂ ਇੰਤਜ਼ਾਰ ਨਹੀਂ ਕਰੂੰਗਾ ਕਿ ਮੈਂ ਚਰਚ ਕਦੋਂ ਖੁੱਲੇ ਜਾਂ ਚਰਚ ਦੇ ਵਿੱਚ ਜਾਵਾਂ, ਬਲਕਿ ਜੇ ਕੋਈ ਮੇਰੀ ਇੱਛਾ ਆ, ਜੇ ਕੋਈ ਮੇਰੀ ਜ਼ਰੂਰਤ ਆ, ਜੇ ਕੋਈ ਮੇਰੀ ਦੁਆਵਾਂ ਆ, ਜੇ ਕੁਝ ਮੈਂ ਚਾਹੁੰਦਾ ਤਾਂ ਮੈਂ ਕਿਤੇ ਵੀ ਸਥਾਨ ਦੇ ਉੱਤੇ ਕਿਤੇ ਵੀ ਜਾ ਕੇ ਪੁਕਾਰ ਸਕਦਾ, ਪਰਮੇਸ਼ਰ ਉੱਥੇ ਕੀ ਬਿਰਾਜਮਾਨ ਹੋਵੇਗਾ, ਪਰਮੇਸ਼ਰ ਉਸ ਸਥਾਨ ਦੇ ਉੱਤੇ ਆਵੇਗਾ। ਕਿਉਂਕਿ ਪਰਮੇਸ਼ਰ ਕਹਿੰਦਾ ਜਿੱਥੇ ਮੇਰੇ ਲੋਕ ਇਕੱਠੇ ਹੁੰਦੇ ਮੈਂ ਉੱਥੇ ਕੀ ਬਿਰਾਜਮਾਨ ਹਾਂ। ਜੇਕਰ ਚਰਚ ਵਿੱਚ ਜਾਂਦੇ ਤਾਂ ਚਰਚ 'ਚ ਜਦੋਂ ਲੋਕ ਪੁਕਾਰਦੇ ਤਾਂ ਪਰਮੇਸ਼ਰ ਹੁੰਦਾ ਉੱਥੇ, ਪਰਮੇਸ਼ਰ ਆਉਂਦਾ ਆ। ਕਿਉਂਕਿ ਉਹ ਕਹਿੰਦਾ ਕੀ ਆ, ਜਿੱਥੇ ਦੋ ਜਾਂ ਤਿੰਨ ਮੇਰੇ ਨਾਮ 'ਚ ਇਕੱਠੇ ਹੁੰਦੇ ਮੈਂ ਉੱਥੇ ਕੀ ਆ, ਵਿਰਾਜਮਾਨ ਆ। ਤਾਂ ਇਸ ਕਰਕੇ ਵਚਨ ਕਹਿੰਦਾ, ਪਰਮੇਸ਼ਰ ਕਹਿੰਦਾ ਕੀ ਆ, ਤੁਸੀਂ ਇਹ ਨਹੀਂ ਜਾਣਦੇ ਕਿ ਤੁਸੀਂ ਪਰਮੇਸ਼ਰ ਦੀ ਹੈਕਲ ਹੋ ਤੇ ਪਰਮੇਸ਼ਰ ਦਾ ਆਤਮਾ ਤੁਹਾਡੇ ਵਿੱਚ ਵਸਦਾ ਹੈ। ਹੁਣ ਹੈਕਲ ਚੇਂਜ ਹੋ ਗਈ। ਇਸੇ ਤਰ੍ਹਾਂ ਆਪਾਂ ਵਚਨ ਦੇ ਵਿੱਚ ਪੜ੍ਹਿਆ ਸੀ ਕਿ ਪਰਮੇਸ਼ਰ ਕਹਿੰਦਾ ਮਨ ਦੀ ਵਿਚਾਰਾ ਹਰ ਦਿਨ ਕੀ ਹੈ, ਬੁਰੀ ਰਹਿੰਦੀ ਹੈ। ਅੱਜ ਪਰਮੇਸ਼ਰ ਦੇ ਵਚਨ 'ਚ ਆਪਾਂ ਪੜ੍ਹਿਆ ਕਿ ਉਤਪਤ ਦੇ ਵਿੱਚ ਕਿ ਵਿਅਕਤੀ ਦੀ ਮਨ ਦੀ ਭਾਵਨਾ ਸਾਰਾ ਦਿਨ ਬੁਰੀ ਰਹਿੰਦੀ ਹੈ। ਉਹ ਇਸ ਹੈਕਲ ਦੀ ਗੱਲ ਕਰਦਾ ਕਿ ਅੱਜ ਵਿਅਕਤੀ ਦੇ ਅੰਦਰ ਪਰਮੇਸ਼ਰ ਦਾ ਆਤਮਾ ਵਸਦਾ ਆ, ਪਰ ਵਿਅਕਤੀ ਦੀ ਮਨ ਦੀ ਭਾਵਨਾ ਸਾਰਾ ਦਿਨ ਕੀ ਆ, ਬੁਰੀ ਰਹਿੰਦੀ ਹੈ। ਉਹ ਇਸ ਹੈਕਲ ਦੀ ਸਫਾਈ ਕਰਨਾ ਚਾਹੁੰਦਾ, ਜੇ ਇਸ ਬਦਨ ਦੀ ਸਫਾਈ ਕਰਨਾ ਚਾਹੁੰਦਾ ਕਿ ਇਹ ਬਦਨ ਦੀ ਕੀ ਹੈ, ਵਿਅਕਤੀ ਦੀ ਸਫਾਈ ਹੋਵੇ। ਅੱਜ ਇਸ ਹੈਕਲ ਦੀ ਸਫਾਈ ਹੋਣੀ ਚਾਹੀਦੀ ਹੈ। ਇਸ ਹੈਕਲ ਦੇ ਵਿੱਚ ਪਰਮੇਸ਼ਰ ਰਹਿੰਦਾ, ਇਸ ਹੈਕਲ ਦੇ ਵਿੱਚ ਆਪਾਂ ਪਰਮੇਸ਼ਰ ਦਾ ਕੀ ਆਦਰ ਕਰੀਏ। ਅੱਗੇ ਵਚਨ 'ਚ ਦੇਖਾਂਗੇ 17 ਨੰਬਰ ਪੰਕਤੀ 'ਚ, ਜੇ ਕੋਈ ਪਰਮੇਸ਼ਰ ਦੀ ਹੈਕਲ ਦਾ ਨਾਸ਼ ਕਰੇ ਤਾਂ ਪਰਮੇਸ਼ਰ ਉਹਦਾ ਨਾਸ਼ ਕਰੇਗਾ, ਕਿਉਂ ਜੋ ਪਰਮੇਸ਼ਰ ਦੀ ਹੈਕਲ ਪਵਿੱਤਰ ਹੈ ਤੇ ਇਹੋ ਤੁਸੀਂ ਹੋ। ਦੇਖੋ ਪਰਮੇਸ਼ਰ ਕਹਿੰਦਾ ਜੇ ਕੋਈ ਪਰਮੇਸ਼ਰ ਦੀ ਹੈਕਲ ਦਾ ਨਾਸ਼ ਕਰੇ ਤਾਂ ਪਰਮੇਸ਼ਰ ਉਹਦਾ ਨਾਸ਼ ਕਰੇਗਾ। ਕੀ ਹੁਣ ਪਰਮੇਸ਼ਰ ਇੱਟਾਂ ਰੋੜਿਆਂ ਦਾ ਨਾਸ਼ ਕਰੂਗਾ? ਪਰਮੇਸ਼ਰ ਇੱਟਾਂ ਰੋੜਿਆਂ ਦਾ ਨਾਸ਼ ਕਰਕੇ ਕੀ ਉਹਨੂੰ ਮਿਲੂਗਾ? ਕੁਛ ਵੀ ਨਹੀਂ ਆ। ਜੇਕਰ ਪਰਮੇਸ਼ਰ ਕਹਿੰਦਾ ਕਿ ਜੇ ਕੋਈ ਪਰਮੇਸ਼ਰ ਦੀ ਹੈਕਲ ਦਾ ਨਾਸ਼ ਕਰੇਗਾ ਉਹ ਉਹਦਾ ਨਾਸ਼ ਕਰੇਗਾ, ਤਾਂ ਪਰਮੇਸ਼ਰ ਸਾਨੂੰ ਕਹਿ ਰਿਹਾ ਕਿ ਜੇ ਤੁਸੀਂ ਮੇਰਾ ਕੀ ਆ ਨਾਸ਼ ਕਰਦੇ ਆ ਨਾ, ਜੇ ਤੁਸੀਂ ਇਸ ਬਦਨ ਦਾ ਨਾਸ਼ ਕਰਦੇ ਆ ਨਾ, ਜੇ ਆਪਾਂ ਗਲਤ ਵਿਚਾਰ ਸੋਚਦੇ ਆ, ਗਲਤ ਖਿਆਲ ਲੈਂਦੇ, ਦੂਸਰੇ ਲਈ ਬੁਰਿਆਈਆਂ ਲੈਂਦੇ, ਤਾਂ ਪਰਮੇਸ਼ਰ ਕਹਿੰਦਾ ਮੈਂ ਤੁਹਾਡੀ ਦਾ ਨਾਸ਼ ਕਰਾਂਗਾ ਵੀ ਤੁਹਾਡਾ। ਅੱਜ ਉਹ ਦਾਊਦ ਦੀ ਹੈਕਲ ਦਾ ਜ਼ਿਕਰ ਨਹੀਂ ਕਰਦਾ ਰਿਹਾ, ਉਹਨੇ ਭਵਨ ਬਣਾ ਦਿੱਤਾ, ਦਾਊਦ ਦੀ ਇੱਛਾ ਸੀ ਭਵਨ ਬਣਾ ਦਿੱਤਾ। ਪ੍ਰਭੂ ਯੀਸ਼ੂ ਦੀ ਹੈਕਲ ਵਿੱਚ ਗਿਆ ਤਾਂ ਪਰਮੇਸ਼ਰ ਨੇ ਲੋਕ ਦੁਆਵਾਂ ਕਰਦੇ, ਪ੍ਰਭੂ ਉੱਤਰ ਦੇ ਦਿੰਦਾ। ਪਰ ਪਰਮੇਸ਼ਰ ਜਿਹੜੀ ਅਸਲ 'ਚ ਹੈਕਲ ਹੈ ਉਹ ਅੱਜ ਅਸੀਂ ਆ।
ਜਿਹੜੀ ਅਸਲ ਦੇ ਵਿੱਚ ਹੈਕਲ ਦੀ ਗੱਲ ਕਰਦਾ ਪਰਮੇਸ਼ਰ, ਕਹਿੰਦਾ ਹੈਕਲ ਸਾਫ਼ ਹੋਣੀ ਚਾਹੀਦੀ ਆ, ਹੈਕਲ ਪਾਕ ਹੋਣੀ ਚਾਹੀਦੀ। ਇਸੇ ਕਰਕੇ ਮੈਂ ਕਹਿੰਦਾ ਕਿ ਜਿਹੜਾ ਪਾਕ ਆ, ਉਹ ਕਿਸੇ ਜਗ੍ਹਾ ਨੂੰ ਪਾਕ ਨਹੀਂ ਕਰ ਸਕਦੇ। ਪਾਕ ਲਫ਼ਜ਼, ਪਵਿੱਤਰ ਲਫ਼ਜ਼ ਉਸ ਜਗ੍ਹਾ ਤੇ ਯੂਜ਼ ਨਹੀਂ ਕਰ ਰਹੇ, ਬਲਕਿ ਪਾਕ ਲਫ਼ਜ਼ ਅਸੀਂ ਆਪਣੇ ਜੀਵਨ ਦੇ ਉੱਤੇ ਯੂਜ਼ ਕਰ ਸਕਦੇ ਆ, ਕਿਉਂਕਿ ਪਰਮੇਸ਼ਰ ਸਾਡੀਆਂ ਦੇਹੀਆਂ ਨੂੰ ਕੀ ਆ, ਪਵਿੱਤਰ ਦੇਖਣਾ ਚਾਹੁੰਦਾ। ਇਸੇ ਕਰਕੇ ਅੱਜ ਦਾ ਵਿਸ਼ਾ ਹੈ ਕਿ ਹੈਕਲ ਨੂੰ ਕੀ ਆ, ਪਾਕ ਸਾਫ਼ ਕਰਨਾ। ਕਿ ਅੱਜ ਉਹ ਚਾਹੁੰਦਾ ਕਿ ਹੈਕਲ ਜਿਹੜੀ ਕੀ ਆ, ਪਵਿੱਤਰ ਹੋਣੀ ਚਾਹੀਦੀ। ਅੱਗੇ ਵਚਨ 'ਚ ਲਿਖਿਆ, ਕਿਉਂ ਜੋ ਪਰਮੇਸ਼ਰ ਦੀ ਹੈਕਲ ਪਵਿੱਤਰ ਹੈ ਤੇ ਇਹੋ ਤੁਸੀਂ ਹੋ। ਦੇਖੋ, ਵਚਨ ਬਿਆਨ ਕਰਦਾ, ਕਹਿੰਦਾ ਇਹ ਤੁਸੀਂ ਆ, ਜਿਹੜੀ ਹੈਕਲ ਆ ਇਹ ਤੁਸੀਂ ਆ। ਅੱਜ ਵਿਅਕਤੀ ਕੀ ਆ? ਪਰਮੇਸ਼ਰ ਦੀ ਹੈਕਲ ਆ। ਇਸ ਹੈਕਲ ਦੇ ਅੰਦਰ ਪਰਮੇਸ਼ਰ ਦਾ ਆਤਮਾ ਕੀ ਆ, ਵਾਸ ਕਰਦਾ ਆ। ਪਰਮੇਸ਼ਰ ਇਸ ਹੈਕਲ ਦੇ ਅੰਦਰ ਕੀ ਆ, ਰਹਿੰਦਾ ਆ। ਅੱਜ ਸਾਨੂੰ welcome ਕਰਨ ਦੀ ਜ਼ਰੂਰਤ ਆ ਕਿ ਪਰਮੇਸ਼ਰ ਸਾਡੀ ਹੈਕਲ ਦੇ ਵਿੱਚ ਕੀ ਅੱਜ ਵਾਸ ਕਰੇ, ਇਸ ਹੈਕਲ ਦੇ ਵਿੱਚ ਖੁਦਾਵੰਦ ਕੀ ਆ, ਰਵੇ, ਤਾਂ ਕਿ ਅੱਜ ਸਾਡੀ ਹੈਕਲ ਜਿਹੜੀ ਕਿ ਪਵਿੱਤਰ ਹੋਣੀ ਚਾਹੀਦੀ ਹੈ। ਇਸੇ ਕਰਕੇ ਖੁਦਾ ਕਹਿੰਦਾ ਮੈਂ ਉਦਾਸ ਹੋਇਆ ਆਦਮੀ ਬਣਾਉਣ ਦੇ ਵਿੱਚ, ਕਿਉਂਕਿ ਉਹਦੀ ਵਿਚਾਰ ਜਿਹੜੀ, ਉਹਦੇ ਮਨ ਦੀ ਭਾਵਨਾ ਕੀ ਆ, ਬੁਰੀ ਰਹਿੰਦੀ ਹਰ ਵੇਲੇ, ਤਾਂ ਉਹ ਉਦਾਸ ਹੋਇਆ। ਤਾਂ ਪਰਮੇਸ਼ਰ ਇੱਥੇ ਵਚਨ ਕਹਿੰਦਾ, ਪਹਿਲਾ ਕਰੰਥੀਆਂ ਦੇ ਵਿੱਚ ਬਿਆਨ ਕੀਤਾ ਗਿਆ, ਸੰਤ ਪੌਲਸ ਬਿਆਨ ਕਰਦਾ, ਕਹਿੰਦਾ ਕੀ ਆ, ਪਰਮੇਸ਼ਰ ਦਾ ਆਤਮਾ ਤੁਹਾਡੇ ਵਿੱਚ ਵਸਦਾ ਹੈ। ਕਹਿੰਦਾ ਜੇ ਤੁਸੀਂ ਪਰਮੇਸ਼ਰ ਦੀ ਹੈਕਲ ਦਾ ਨਾਸ਼ ਕਰੋਗੇ ਤਾਂ ਪਰਮੇਸ਼ਰ ਤੁਹਾਡਾ ਵੀ ਨਾਸ਼ ਕਰੇਗਾ। ਫਿਰ ਅੱਜ ਅਸੀਂ ਨਾਸ਼ ਨਹੀਂ ਕਰਾਉਣਾ ਆਪਣਾ ਜੀਵਨਾਂ ਦਾ, ਬਲਕਿ ਆਪਾਂ ਪਰਮੇਸ਼ਰ ਦੇ ਕੋਲ ਮੰਗਣਾ ਕਿ ਪਰਮੇਸ਼ਰ ਸਾਡੀ ਹੈਕਲ ਨੂੰ ਕੀ ਕਰ ਦੇ, ਪਵਿੱਤਰ ਕਰ ਦੇ। ਅੱਜ ਸਾਨੂੰ welcome ਕਰਨ ਦੀ ਜ਼ਰੂਰਤ ਆ ਪਰਮੇਸ਼ਰ ਨੂੰ ਕਿ ਜੇਕਰ ਪਰਮੇਸ਼ਰ ਕਹਿੰਦਾ ਕਿ ਇਹ ਪਰਮੇਸ਼ਰ ਦੀ ਹੈਕਲ ਜਿਹੜਾ ਕੀ ਆ, ਉਹ ਵੇਚਣ ਵਾਲਾ ਨਹੀਂ ਆ, ਉਹ ਸੱਚਮੁੱਚ ਕੋਈ ਕੰਮ ਧੰਦੇ ਲਈ ਨਹੀਂ, ਬਲਕਿ ਉਹ ਪ੍ਰਾਰਥਨਾ ਦਾ ਘਰ ਹੈ। ਉਹ ਇਸ ਹੈਕਲ ਦੀ ਗੱਲ ਕਰਦਾ ਪਿਆ ਹੈ ਕਿ ਇਹ ਹੈਕਲ ਜਿਹੜੀ ਕੀ ਆ, ਪ੍ਰਾਰਥਨਾ ਦਾ ਘਰ ਹੋਵੇ, ਇਹਦੇ ਵਿੱਚ ਪਰਮੇਸ਼ਰ ਕੀ ਆ, ਵਿਰਾਜਮਾਨ ਰਹਿੰਦਾ ਹੈ। ਇਸ ਪਰਮੇਸ਼ਰ ਇਸ ਹੈਕਲ ਦੇ ਵਿੱਚ ਕੀ ਆ, ਰਹਿੰਦਾ ਹੈ, ਵਾਸ ਕਰਦਾ। ਉਹ ਕਹਿੰਦਾ ਤੁਸੀਂ ਆ ਹੈਕਲ, ਮੈਂ ਤੁਹਾਡੇ ਅੰਦਰ ਆ ਕੇ ਰਵਾਂਗਾ। ਅੱਜ ਪਰਮੇਸ਼ਰ ਸਾਡੇ ਜੀਵਨਾਂ ਦੇ ਵਿੱਚ ਰਹਿੰਦਾ, ਅਸੀਂ ਪਰਮੇਸ਼ਰ ਦਾ ਕੀ ਆ, ਆਦਰ ਕਰੀਏ। ਪਹਿਲਾ ਕਰੰਥੀਆਂ 6 ਨੰਬਰ ਚੈਪਟਰ ਦੇ ਵਿੱਚ ਦੇਖਾਂਗੇ, ਉਹਦੀ 19 ਨੰਬਰ ਅਤੇ 20 ਨੰਬਰ ਪੰਕਤੀ ਨੂੰ ਪੜਾਂਗੇ, ਜੋ ਇਸ ਤਰ੍ਹਾਂ ਲਿਖਿਆ 220 ਨੰਬਰ ਪੇਜ ਦੇ ਉੱਤੇ, ਅਥਵਾ ਕੀ ਤੁਸੀਂ ਇਹ ਨਹੀਂ ਜਾਣਦੇ ਭਈ ਤੁਹਾਡੀ ਦੇਹੀ ਤੁਹਾਡੇ ਅੰਦਰ ਪਵਿੱਤਰ ਆਤਮਾ ਦੀ ਹੈਕਲ ਹੈ, ਜਿਹੜੀ ਤੁਹਾਨੂੰ ਪਰਮੇਸ਼ਰ ਦੀ ਵੱਲੋਂ ਮਿਲੀ ਹੈ, ਅਤੇ ਤੁਸੀਂ ਆਪਣੇ ਆਪ ਦੇ ਨਹੀਂ ਹੋ? ਤੁਸੀਂ ਤਾਂ ਮੁੱਲ ਨਾਲ ਲਏ ਹੋ, ਇਸ ਲਈ ਆਪਣੀ ਦੇਹੀ ਨਾਲ ਪਰਮੇਸ਼ਰ ਦੀ ਵਡਿਆਈ ਕਰੋ। ਆਮੀਨ। ਖੁਦਾਵੰਦ ਇਸ ਵਚਨ ਦੁਆਰਾ ਆਸ਼ੀਸ਼ ਦੇਵੇ। ਅਤੇ ਖੁਦਾ ਦੇ ਵਚਨ 'ਚ ਪੜਿਆ, ਖੁਦਾ ਦਾ ਵਚਨ ਬਿਆਨ ਕਰਦਾ, ਕਹਿੰਦਾ ਕਿ ਤੁਸੀਂ ਨਹੀਂ ਜਾਣਦੇ ਕਿ ਤੁਹਾਡੀ ਜਿਹੜੀ ਦੇਹੀ ਆ, ਤੁਹਾਡੀ ਦੇਹੀ ਤੁਹਾਡੇ ਅੰਦਰ ਕੀ ਆ, ਪਵਿੱਤਰ ਆਤਮਾ ਦੀ ਹੈਕਲ ਆ। ਅੱਜ ਜਿਹੜਾ ਸਾਡਾ ਬਦਨ ਆ ਨਾ, ਇਹ ਪਵਿੱਤਰ ਆਤਮਾ ਦਾ ਮੰਦਿਰ ਆ। ਇੱਟਾਂ ਰੋੜਿਆਂ ਦੇ ਵਿੱਚ ਜੇ ਆਪਾਂ ਘਰ ਬਣਾਉਂਦੇ, ਚਾਹੇ ਲੱਖਾਂ ਰੁਪਏ, ਕਰੋੜਾਂ ਰੁਪਏ ਖਰਚ ਕਰ ਦਈਏ, ਪਰ ਪਰਮੇਸ਼ਰ ਜੇ ਕਹੀਏ ਉੱਥੇ ਨਹੀਂ ਆ ਹੁੰਦਾ ਆ। ਜਦੋਂ ਅਸੀਂ ਲੋਕ ਉੱਥੇ ਜਗ੍ਹਾ ਦੇ ਉੱਤੇ ਪੁਕਾਰਦੇ ਤਾਂ ਪਰਮੇਸ਼ਰ ਹੁੰਦਾ ਵਿਰਾਜਮਾਨ। ਉਹ ਚਾਹੇ ਘਰ ਦੇ ਵਿੱਚ ਹੋਈਏ, ਚਾਹੇ ਭਵਨ ਦੇ ਵਿੱਚ ਹੋਈਏ, ਚਾਹੇ ਹੈਕਲ ਦੇ ਵਿੱਚ, ਕਿਸੇ ਵੀ ਸਥਾਨ ਦੇ ਉੱਤੇ ਹੋਈਏ, ਪਰਮੇਸ਼ਰ ਵਿਰਾਜਮਾਨ ਹੁੰਦਾ। ਪਰ ਪਰਮੇਸ਼ਰ ਅਸਲ ਦੇ ਵਿੱਚ ਹੈਕਲ ਸਾਡੇ ਜੀਵਨ ਨੂੰ ਕਹਿ ਰਿਹਾ, ਕਹਿੰਦਾ ਕਿ ਤੁਹਾਨੂੰ ਜਿਹੜੀ ਕੀ ਆ, ਪਰਮੇਸ਼ਰ ਦੀ ਵੱਲੋਂ ਮਿਲੀ ਆ, ਪਵਿੱਤਰ ਆਤਮਾ ਮਿਲਿਆ, ਹੈਕਲ ਤੁਸੀਂ ਆ।
ਅੱਜ ਹੈਕਲ ਪਰਮੇਸ਼ਵਰ ਕੀ ਆ? ਹੈਕਲ ਅਸੀਂ ਆ। ਪਰਮੇਸ਼ਵਰ ਪਵਿੱਤਰ ਆਤਮਾ ਜਿਹੜਾ ਕਿ ਸਾਡੇ ਅੰਦਰ ਵਾਸ ਕਰਦਾ, ਇਸ ਹੈਕਲ ਦੇ ਅੰਦਰ ਵਾਸ ਕਰਦਾ ਪਰਮੇਸ਼ਵਰ, ਇਸ ਦੇਹੀ ਦੇ ਅੰਦਰ ਪਰਮੇਸ਼ਵਰ ਵਾਸ ਕਰਦਾ ਆ। ਪਰਮੇਸ਼ਵਰ ਸਾਡੇ ਜੀਵਨ ਵਿੱਚ ਰਹਿਣਾ ਚਾਹੁੰਦਾ, ਇਸੇ ਕਰਕੇ ਕਹਿੰਦਾ ਜੇ ਕੋਈ ਮੇਰਾ ਨਾਸ਼ ਕਰੇਗਾ ਤਾਂ ਮੈਂ ਵੀ ਉਹਦਾ ਨਾਸ਼ ਕਰਾਂਗਾ। ਫਿਰ ਜੇ ਕੋਈ ਹੈਕਲ ਦਾ ਨਾਸ਼ ਕਰੇ, ਜੇਕਰ ਅਸੀਂ ਆਪਣੇ ਬਦਨ ਦਾ ਨਾਸ਼ ਕਰਦੇ, ਅਸੀਂ ਨਾਸ਼ ਕਿੱਦਾਂ ਕਰਦੇ ਬਦਨ ਦਾ? ਜਦੋਂ ਗਲਤ ਵਿਚਾਰ ਸੋਚਦੇ ਆ, ਗਲਤ ਖਿਆਲਾਂ ਦੇ ਵਿੱਚ ਜੀਵਨ ਬਤੀਤ ਕਰਦੇ ਆ, ਦੂਸਰੇ ਲਈ ਬੁਰਿਆਈ ਸੋਚਦੇ ਆ, ਦੂਸਰੇ ਦਾ ਮਾੜਾ ਸੋਚਦੇ ਆ, ਫਿਰ ਆਪਾਂ ਹੈਕਲ ਦਾ ਕੀ ਕਰਦੇ ਵੇ? ਨਾਸ਼ ਕਰਦੇ ਆ। ਫਿਰ ਆਪਾਂ ਕੀ ਇਸ ਹੈਕਲ ਦਾ, ਕਿਉਂਕਿ ਇਸ ਹੈਕਲ ਦੇ ਅੰਦਰ ਪਰਮੇਸ਼ਵਰ ਕੀ ਆ? ਰਹਿੰਦਾ ਆ, ਰੱਬ ਵਸਦਾ ਇਸ ਹੈਕਲ ਦੇ ਅੰਦਰ। ਤਾਂ ਜਦੋਂ ਫਿਰ ਆਪਾਂ ਹੈਕਲ ਦਾ ਨਾਸ਼ ਕਰਦੇ ਤਾਂ ਪਰਮੇਸ਼ਰ ਸਾਡਾ ਨਾਸ਼ ਕਰਦਾ। ਫਿਰ ਸਾਨੂੰ ਕਦੇ ਬਿਮਾਰੀਆਂ ਭੇਜਦਾ ਆ, ਕਦੇ ਨਵੀਆਂ ਬਿਪਤਾਵਾਂ ਖੜੀਆਂ ਕਰਦਾ। ਉਹ ਇਸ ਕਰਕੇ ਖੜੀਆਂ ਕਰਦਾ ਕਿਉਂਕਿ ਸਾਡੇ ਮਨ ਦੀ ਭਾਵਨਾ ਹਰ ਦਿਨ ਕੀ ਆ? ਬੁਰੀ ਰਹਿੰਦੀ ਹੈ। ਤੇ ਫਿਰ ਉਹਦਾ ਵਚਨ ਕਹਿੰਦਾ ਤੁਸੀਂ ਤਾਂ ਮੁੱਲ ਨਾਲ ਲਏ ਹੋਏ, ਇਸ ਲਈ ਆਪਣੀ ਦੇਹੀ ਨਾਲ ਪਰਮੇਸ਼ਰ ਦੀ ਕੀ ਆ? ਵਡਿਆਈ ਕਰੋ। ਅੱਜ ਪਰਮੇਸ਼ਰ ਨੇ ਸਾਨੂੰ ਮੁੱਲ ਖਰੀਦਿਆ ਆ, ਪ੍ਰਭੂ ਨੇ ਸਾਡੇ ਲਈ ਜਾਨ ਦਿੱਤੀ, ਆਪਣਾ ਲਹੂ ਵਹਾਇਆ ਆ। ਅੱਜ ਸਾਨੂੰ ਜ਼ਰੂਰਤ ਹੈ ਕਿ ਅਸੀਂ ਆਪਣੀ ਦੇਹੀ ਦੇ ਨਾਲ ਕੀ ਆ? ਪਰਮੇਸ਼ਰ ਦੀ ਵਡਿਆਈ ਕਰੀਏ। ਅਸੀਂ ਖਰੀਦੇ ਗਏ ਆ। ਪਰਮੇਸ਼ਰ ਦਾ ਵਚਨ ਕਹਿੰਦਾ ਮੈਂ ਤੁਹਾਨੂੰ ਕੀ ਆ? ਮੁੱਲ ਦੇ ਨਾਲ ਖਰੀਦ ਲਿਆ ਆ, ਤੇ ਆਪਣੀ ਦੇਹੀ ਨਾਲ ਪਰਮੇਸ਼ਰ ਦੀ ਕੀ ਆ? ਵਡਿਆਈ ਕਰੋ। ਅੱਜ ਪਰਮੇਸ਼ਰ ਕੀ ਆ? ਸਾਡੇ ਜੀਵਨ ਦੁਆਰਾ ਕੀ ਆਪਣੀ ਵਡਿਆਈ ਚਾਹੁੰਦਾ ਹੈ, ਸਾਡੇ ਜੀਵਨ ਦੁਆਰਾ ਆਪਣੀ ਕੀ ਉਹ ਮਹਿਮਾ ਚਾਹੁੰਦਾ ਹੈ ਕਿ ਮੇਰੇ ਲੋਕ ਜਿਹੜੇ ਕਿ ਮੇਰੇ ਨਾਮ ਨੂੰ ਕੀ ਆ? ਜਲਾਲ ਦੇਣ, ਮੇਰੇ ਨਾਮ ਦੀ ਵਡਿਆਈ ਕਰਨ, ਮੇਰੇ ਨਾਮ ਦੀ ਕੀ ਆ? ਮਹਿਮਾ ਕਰਨ, ਔਰ ਰੱਬ ਦੇ ਨਾਮ ਨੂੰ ਕੀ ਆ? ਉੱਚਾ ਕਰਨ, ਪਰਮੇਸ਼ਵਰ ਦੇ ਨਾਮ ਨੂੰ ਕੀ ਉੱਚਾ ਕਰਨ। ਹਰ ਇੱਕ ਕੰਮ ਦੇ ਵਿੱਚ ਉਹ ਕੀ ਆ? ਪਰਮੇਸ਼ਵਰ ਦੇ ਨਾਮ ਨੂੰ ਕੀ ਆ? ਜਲਾਲ ਦੇਣ। ਅੱਜ ਪ੍ਰਭੂ ਇਹ ਚੀਜ਼ ਚਾਹੁੰਦਾ ਆ ਕਿ ਮੇਰੇ ਲੋਕ ਜਿਹੜੇ ਕੀ ਆ? ਮੇਰੀ ਵਡਿਆਈ ਕਰਨ, ਜੋ ਵੀ ਜ਼ਰੂਰਤ ਹੈ ਉਹ ਮੇਰੇ ਕੋਲੋਂ ਮੰਗਣ ਤੇ ਮੈਂ ਉਹਦੀ ਇੱਛਾ ਨੂੰ ਕੀ ਕਰਾਂਗਾ? ਪੂਰਾ ਕਰਾਂਗਾ। ਪ੍ਰਭੂ ਕਹਿੰਦਾ ਮੈਨੂੰ ਪੁਕਾਰੋਗੇ, ਮੈਂ ਤੁਹਾਡੀ ਕੀ ਆ? ਇੱਛਾ ਪੂਰੀ ਕਰਾਂਗਾ, ਮੈਂ ਤੁਹਾਨੂੰ ਉੱਤਰ ਦਿਆਂਗਾ। ਉਹ ਚਾਹੁੰਦਾ ਕਿ ਵਿਅਕਤੀ ਜਿਹੜਾ ਕੀ ਆ, ਹਰ ਇੱਕ ਮਨੁੱਖ ਜਿਹੜਾ ਕੀ ਆ, ਮੇਰੀ ਜਿਹੜੀ ਕੀ ਆ ਉਪਾਸਨਾ ਕਰੇ, ਮੇਰੀ ਵਡਿਆਈ ਕਰੇ, ਆਪਣੀ ਦੇਹੀ ਦੇ ਦੁਆਰਾ, ਆਪਣੇ ਲਫ਼ਜ਼ਾਂ ਦੁਆਰਾ ਜਿਹੜਾ ਕੀ ਆ ਉਹ ਮੇਰੇ ਨਾਮ ਨੂੰ ਜਲਾਲ ਦੇਵੇ। ਅੱਜ ਵਿਅਕਤੀ ਹਰ ਇੱਕ ਪਰਸਨ ਦੇ ਕੋਲੋਂ ਇਹੀ ਚਾਹੁੰਦਾ, ਹਰ ਇੱਕ ਮਨੁੱਖ ਦੇ ਕੋਲੋਂ ਇਹੀ ਚਾਹੁੰਦਾ ਕਿ ਉਹ ਕੀ ਆ? ਆਪਣੀ ਦੇਹੀ ਦੇ ਨਾਲ ਕੀ ਆ? ਪਰਮੇਸ਼ਰ ਦੇ ਕੰਮਾਂ ਨੂੰ ਕੀ ਆ? ਪੂਰਾ ਕਰੇ, ਆਪਣੀ ਦੇਹੀ ਦੇ ਨਾਲ ਕੀ ਆ? ਪਰਮੇਸ਼ਰ ਦੀ ਕੀ ਆ? ਉਹ ਵਡਿਆਈ ਕਰੇ। ਅੱਜ ਕੀ ਆ? ਆਪਾਂ ਹੈਕਲ ਨੂੰ ਪਾਕ ਬਣਾਉਣਾ ਆ, ਆਪਣੀ ਹੈਕਲ ਨੂੰ ਕੀ ਆ? ਸਾਫ਼ ਕਰਨਾ। ਹੈਕਲ ਮੀਨਸ ਕਿ ਆਪਣੀ ਦੇਹ ਨੂੰ, ਆਪਣੀ ਦੇਹ ਨੂੰ ਸਾਫ਼ ਬਣਾਉਣਾ ਆ ਤਾਂ ਕਿ ਪਰਮੇਸ਼ਰ ਸਾਡੇ ਅੰਦਰ ਆ ਕੇ ਰਵੇ। ਤੇ ਇਸ ਜਦੋਂ ਹੈਕਲ ਦੇ ਵਿੱਚ ਉਹ ਆ ਕੇ ਰਵੇ ਤਾਂ ਫਿਰ ਕੀ ਆਪਾਂ ਪਰਮੇਸ਼ਰ ਦੇ ਨਾਮ ਨੂੰ ਕੀ ਆ? ਜਲਾਲ ਦਈਏ, ਪਰਮੇਸ਼ਰ ਦੇ ਨਾਮ ਦੀ ਕੀ ਅਸੀਂ ਵਡਿਆਈ ਕਰੀਏ, ਪਰਮੇਸ਼ਰ ਦੇ ਨਾਮ ਨੂੰ ਅਸੀਂ ਕੀ ਆ? ਉੱਚਾ ਕਰੀਏ। ਗੰਦ ਮੰਦ ਨੂੰ ਪਹਿਲ ਨਾ ਦਈਏ, ਬੁਰੀਆਂ ਚੀਜ਼ਾਂ ਨੂੰ ਪਹਿਲ ਨਾ ਦਈਏ, ਬੁਰੀ ਇਨਸਾਨੀਅਤ ਨੂੰ ਪਹਿਲ ਨਾ ਦਈਏ, ਮਨ ਦੇ ਗੰਦੇ ਵਿਚਾਰਾਂ ਨੂੰ ਅਹਿਮੀਅਤ ਨਾ ਦਈਏ, ਬਲਕਿ ਕੀ ਆ? ਪਰਮੇਸ਼ਵਰ ਦੇ ਵਚਨ ਨੂੰ ਅਹਿਮੀਅਤ ਦਈਏ, ਪਰਮੇਸ਼ਵਰ ਦੇ ਸ਼ਬਦ ਨੂੰ ਅਹਿਮੀਅਤ ਦਈਏ, ਪਰਮੇਸ਼ਵਰ ਨੂੰ ਅਹਿਮੀਅਤ ਦਈਏ, ਤਾਂ ਕਿ ਪਰਮੇਸ਼ਵਰ ਸਾਡੇ ਜੀਵਨ ਦੇ ਵਿੱਚ ਕੀ ਆ?
ਹਰ ਇੱਕ ਆਪਣੇ ਕੰਮਾਂ ਨੂੰ ਕੀ ਉਹ ਪ੍ਰਗਟ ਕਰੇ, ਤਾਂ ਕਿ ਸਾਡੇ ਜੀਵਨ ਤੋਂ ਪਰਮੇਸ਼ਰ ਦੇ ਨਾਮ ਨੂੰ ਕੀ ਆ, ਜਲਾਲ ਮਿਲੇ। ਹਰ ਇੱਕ ਮਨੁੱਖ ਦੁਆਰਾ ਪਰਮੇਸ਼ਰ ਦੇ ਨਾਮ ਨੂੰ ਕੀ ਆ, ਜਲਾਲ ਮਿਲੇ, ਤਾਂ ਕਿ ਜਿੰਨਾ ਸਮਾਂ ਵੀ ਇਸ ਧਰਤੀ ਉੱਤੇ ਅਸੀਂ ਗੁਜ਼ਾਰੀਏ, ਜਿੰਨਾ ਸਮਾਂ ਵੀ ਇਸ ਧਰਤੀ ਉੱਤੇ ਰਹੀਏ, ਤਾਂ ਅਸੀਂ ਇਸ ਧਰਤੀ ਉੱਤੇ ਰਹਿ ਕੇ ਵੀ ਕੀ ਆ, ਪਰਮੇਸ਼ਰ ਦੇ ਨਾਮ ਨੂੰ ਕੀ ਆ, ਜਲਾਲ ਦਈਏ, ਪਰਮੇਸ਼ਰ ਦੇ ਨਾਮ ਨੂੰ ਕੀ ਆ, ਉੱਚਾ ਕਰੀਏ। ਪਰਮੇਸ਼ਰ ਇਸ ਵਚਨ ਦੁਆਰਾ ਤੁਹਾਨੂੰ ਬਰਕਤ ਤੇ ਆਸ਼ੀਸ਼ ਦੇਵੇ। ਆਓ ਆਪਾਂ ਪ੍ਰਾਰਥਨਾ ਵੱਲ ਜਾਵਾਂਗੇ। ਸਰਵ ਸ਼ਕਤੀਮਾਨ ਜ਼ਿੰਦਾ ਖੁਦਾਵੰਦ, ਜ਼ਿੰਦਾ ਪਰਮੇਸ਼ਵਰ, ਜਿੰਦਾ ਪ੍ਰਭੂ ਜੀ, ਅੱਜ ਅਸੀਂ ਵਚਨ ਵਿੱਚ ਸਿੱਖਿਆ ਮੇਰੇ ਪ੍ਰਭੂ ਕਿ ਸਾਡੀ ਹੈਕਲ ਜਿਹੜੀ ਕਿ ਪਾਕ ਸਾਫ਼ ਹੋਣੀ ਚਾਹੀਦੀ ਪ੍ਰਭੂ ਜੀ, ਕਿਉਂਕਿ ਇਸ ਹੈਕਲ ਦੇ ਅੰਦਰ ਤੁਸੀਂ ਰਹਿੰਦੇ ਆ ਮੇਰੇ ਪ੍ਰਭੂ, ਇਸ ਹੈਕਲ ਦੇ ਵਿੱਚ ਤੁਸੀਂ ਵਾਸ ਕਰਦੇ ਪ੍ਰਭੂ ਜੀ। ਮੇਰੇ ਖੁਦਾਵੰਦ, ਅੱਜ ਅਸੀਂ ਤੁਹਾਡਾ welcome ਕਰਦੇ ਇਸ ਹੈਕਲ ਦੇ ਅੰਦਰ ਮੇਰੇ ਪ੍ਰਭੂ, ਤੁਸੀਂ ਆ ਕੇ ਰਵੋ ਮੇਰੇ ਪ੍ਰਭੂ ਜੀ। ਇਸ ਦੇਹੀਆਂ ਨੂੰ ਪਵਿੱਤਰ ਕਰੋ ਮੇਰੇ ਪ੍ਰਭੂ, ਤਾਂ ਕਿ ਅਸੀਂ ਪਵਿੱਤਰਤਾਈ ਦੇ ਨਾਲ ਕੀ ਆ, ਆਪਣਾ ਜੀਵਨ ਬਤੀਤ ਕਰ ਸਕੀਏ ਪ੍ਰਭੂ। ਅੱਜ ਜੋ ਅਸੀਂ ਤੁਹਾਡੇ ਵਚਨ ਦੇ ਵਿੱਚੋਂ ਸਿੱਖਿਆ ਮੇਰੇ ਪ੍ਰਭੂ, ਵਚਨ ਦੇ ਵਿੱਚੋਂ ਪੜ੍ਹਿਆ ਪ੍ਰਭੂ, ਕਿ ਤੁਸੀਂ ਚਾਹੁੰਦੇ ਆ ਕਿ ਅਸੀਂ ਆਪਣੀ ਦੇਹੀਆਂ ਦੇ ਨਾਲ ਪ੍ਰਭੂ ਤੁਹਾਡੀ ਕੀ ਆ, ਵਡਿਆਈ ਕਰੀਏ। ਪ੍ਰਭੂ, ਹਰ ਇੱਕ ਮਨੁੱਖ ਦੇ ਉੱਤੇ, ਹਰ ਆਪਣੇ ਧੀਆਂ ਪੁੱਤਰਾਂ ਉੱਤੇ ਦਇਆ ਕਰ ਪ੍ਰਭੂ। ਜਿੰਨੇ ਵੀ ਅੱਜ ਤੇਰੇ ਇਸ ਬਾਣੀ ਨੂੰ ਸੁਣਨ ਪ੍ਰਭੂ, ਤੇਰੇ ਵਚਨ ਨੂੰ ਸੁਣਨ ਪ੍ਰਭੂ, ਤੇਰੀ ਆਸ਼ੀਸ਼ ਉਹਨਾਂ ਉੱਤੇ ਹੋਵੇ ਪ੍ਰਭੂ, ਤੇਰੀ ਬਰਕਤ ਖੁਦਾਵੰਦ ਉਹਨਾਂ ਉੱਤੇ ਹੋਵੇ ਪ੍ਰਭੂ ਜੀ, ਤੇਰੀ ਬਲੇਸਿੰਗ ਉਹਨਾਂ ਉੱਤੇ ਹੋਵੇ ਪ੍ਰਭੂ। ਸਭਨਾਂ ਦੀ ਹੈਕਲ ਨੂੰ ਪ੍ਰਭੂ ਤੁਸੀਂ ਪਵਿੱਤਰ ਕਰੋ, ਕਿਉਂਕਿ ਪਵਿੱਤਰ ਆਤਮਾ ਸਭਨਾਂ ਦੀ ਹੈਕਲ ਵਿੱਚ ਵਾਸ ਕਰਦਾ ਪ੍ਰਭੂ। ਅੱਜ ਅਸੀਂ ਪ੍ਰਭੂ ਹੈਕਲ ਦਾ ਨਾਸ਼ ਨਾ ਕਰੀਏ, ਕਿਉਂਕਿ ਪ੍ਰਭੂ ਤੁਹਾਡਾ ਵਚਨ ਕਹਿੰਦਾ ਜੇ ਕੋਈ ਪਰਮੇਸ਼ਵਰ ਦੀ ਹੈਕਲ ਦਾ ਨਾਸ਼ ਕਰੇਗਾ ਤਾਂ ਪਰਮੇਸ਼ਵਰ ਵੀ ਉਸ ਦਾ ਕੀ ਆ, ਨਾਸ਼ ਕਰੇਗਾ। ਪ੍ਰਭੂ, ਅੱਜ ਇਸ ਹੈਕਲ ਦੀ ਸਫਾਈ ਕਰੋ ਪ੍ਰਭੂ ਜੀ। ਅੱਜ ਇਸ ਬਦਨ ਦੀ ਦੇਹ ਦੀ ਸਫਾਈ ਕਰ ਪ੍ਰਭੂ। ਕੋਈ ਪਾਪ ਆ, ਕੋਈ ਗੁਨਾਹ ਆ, ਕੋਈ ਬੰਧਨ ਆ, ਕੋਈ ਬਦੀ ਆ, ਇਹ ਬਦਨ ਇਹ 'ਚ ਹੈਕਲ ਦੇ ਵਿੱਚ ਰਹਿ ਨਾ ਸਕੇ, ਕਿਉਂਕਿ ਪ੍ਰਭੂ ਤੁਸੀਂ ਕੀ ਆ, ਮੰਦਰ ਆ। ਅੱਜ ਪ੍ਰਭੂ ਜੀ ਤੁਸੀਂ ਕੀ ਆ, ਅੱਜ ਸਾਡੀਆਂ ਦੇਹੀਆਂ ਮੰਦਰ ਆ, ਕਿਉਂਕਿ ਇਸ ਮੰਦਰ ਦੇ ਵਿੱਚ ਤੁਸੀਂ ਕੀ ਆ, ਰਹਿੰਦੇ ਆ ਪ੍ਰਭੂ। ਇਸ ਘਰ ਦੇ ਵਿੱਚ ਖੁਦਾਵੰਦ ਤੁਸੀਂ ਰਹਿੰਦੇ ਆ, ਤੇ ਇਸ ਘਰ ਦੀ ਸਫਾਈ ਹੋਵੇ ਪ੍ਰਭੂ। ਇਸ ਘਰ ਦੀ ਪ੍ਰਭੂ ਸਫਾਈ ਹੋਵੇ, ਸਫਾਈ ਤੁਸੀਂ ਕਰਨ ਦੀ ਤਾਕਤ ਰੱਖਦੇ ਆ ਮੇਰੇ ਪ੍ਰਭੂ। ਅੱਜ ਸਾਡੇ ਬਦਨਾਂ ਦੀ ਸਫਾਈ ਕਰ ਮੇਰੇ ਪ੍ਰਭੂ, ਤਾਂ ਕਿ ਤੂੰ ਸਾਡੇ ਜੀਵਨਾਂ ਦੇ ਵਿੱਚ ਰਵੇ ਮੇਰੇ ਪ੍ਰਭੂ, ਤਾਂ ਕਿ ਅਸੀਂ ਤੁਹਾਡੇ ਨਾਮ ਨੂੰ ਜਲਾਲ ਦਈਏ ਪ੍ਰਭੂ ਜੀ। ਅੱਜ ਜੋ ਅਸੀਂ ਵਚਨ ਦੇ ਵਿੱਚੋਂ ਸਿੱਖਿਆ ਮੇਰੇ ਪ੍ਰਭੂ, ਸਾਰੇ ਆਸ਼ੀਸ਼ ਨੂੰ ਪਾਉਣ ਪ੍ਰਭੂ ਜੀ। ਸਭਨਾਂ ਦੇ ਜੀਵਨ 'ਚ ਤੇਰਾ ਕਾਰਜ ਹੋਵੇ ਪ੍ਰਭੂ। ਸਭਨਾਂ ਦੇ ਜੀਵਨ ਚੇਂਜ ਕੀਤੇ ਜਾਣ ਪ੍ਰਭੂ। ਸਭਨਾਂ ਦੇ ਜੀਵਨ ਚੇਂਜ ਕੀਤੇ ਜਾਣ ਪ੍ਰਭੂ। ਤੇਰੀ ਆਸ਼ੀਸ਼ ਸਭਨਾਂ ਦੇ ਉੱਤੇ ਹੋਵੇ, ਬਰਕਰਾਰ ਆਸ਼ੀਸ਼ ਹੋਵੇ ਪ੍ਰਭੂ ਜੀ। ਸਦਾ ਦੀ ਆਸ਼ੀਸ਼ ਸਭਨਾਂ ਤੇ ਹੋਵੇ ਪ੍ਰਭੂ। ਸਭਨਾਂ ਦੇ ਮਨ, ਸਭਨਾਂ ਦੇ ਖਿਆਲ, ਸਭਨਾਂ ਦੇ ਸੋਚ ਵਿਚਾਰ ਚੇਂਜ ਹੋਣ ਪ੍ਰਭੂ। ਤੇਰੇ ਵਚਨ ਨੂੰ ਪੜ੍ਹਨ, ਤੇਰੇ ਵਚਨ ਦੁਆਰਾ ਆਸ਼ੀਸ਼ ਨੂੰ ਪਾਉਣ ਪ੍ਰਭੂ ਜੀ। ਤੇਰੀ ਵੱਡੀ ਕਿਰਪਾ ਹੋਵੇ ਪ੍ਰਭੂ। ਸਦਾ ਦੀ ਆਸ਼ੀਸ਼ ਕਾਇਮ ਰਹੇ ਪ੍ਰਭੂ। ਆਸ਼ੀਸ਼ ਤੇ ਆਸ਼ੀਸ਼ ਹੋਵੇ ਪ੍ਰਭੂ। ਤੁਹਾਡੀ ਵੱਡੀ ਬਰਕਤ ਹੋਵੇ। ਇਹ ਦੁਆ ਨੂੰ ਸੁਣਨ ਦੇ ਲਈ ਪ੍ਰਭੂ ਤੇਰਾ ਧੰਨਵਾਦ ਪ੍ਰਭੂ। ਇਹ ਸਾਰੀ ਪ੍ਰਾਰਥਨਾ ਖੁਦਾਵੰਦ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਪਿਤਾ ਪਰਮੇਸ਼ਵਰ ਦੇ ਕੋਲੋਂ ਧੰਨਵਾਦ ਸਹਿਤ ਮੰਗਦੇ ਹਾਂ। ਆਮੀਨ। ਸਾਰਿਆਂ ਨੂੰ ਜੈ ਮਸੀਹ ਦੀ। God bless you. ਖੁਦਾਵੰਦ ਇਸ ਵਚਨ ਦੁਆਰਾ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵੇ। ਆਮੀਨ।